ਸੁਖਵਿੰਦਰ ਸਿੰਘ ਕਤਲ ਕੇਸ ਤੋਂ ਬਾਅਦ ਬਹੁਤ ਸਾਰੀਆਂ ਪਰਤਾਂ ਨਿਕਲ ਕੇ ਸਾਹਮਣੇ ਆ ਰਹੀਆਂ ਗੀਆਂ।
ਜੇ ਕਦੇ ਕਿਸੇ ਨਾਲ ਮਨਮੁਟਾਵ ਹੋ ਜਾਵੇ ਨਾ ਜੀ, ਤਾਂ ਉਹਨੂੰ ਮਰਦਾਂ ਵਾਂਗੂ ਟੱਕਰੀਦਾ ਹੁੰਦਾ ਜੀ।
ਜੀ, ਤੁਸੀਂ ਇਹ ਚਾਹੁੰਦੇ ਹੋ ਵੀ ਜਿਹੜੇ ਪੋਲੀਟੀਕਲ ਲੀਡਰਾਂ ਦਾ ਨਾਮ ਆ ਰਿਹਾ ਵੀ ਉਹਨਾਂ ਤੋਂ ਪੁੱਛਗਿੱਛ ਹੋਣੀ ਚਾਹੀਦੀ?
ਹੋਣੀ ਚਾਹੀਦੀ ਹੈ ਜੀ, ਉਹ ਕਿਹੜਾ ਰੱਬ ਨੇ। ਵੋਟਾਂ ਸਾਡੇ ਹੀ ਮਤਲਬ ਲੋਕਾਂ ਨੇ ਪਾਈਆਂ, ਅਤੇ ਜੇ ਅੱਜ ਅਸੀਂ ਉਹਨਾਂ ਨੂੰ ਸਵਾਲ ਹੀ ਨਹੀਂ ਕਰ ਸਕਦੇ ਤਾਂ ਫਿਰ ਇਹਦਾ ਮਤਲਬ ਤਾਂ ਮੰਨ ਲਓ ਜੀ ਫਿਰ ਉਹ ਗੁੰਡਾ ਰਾਜ ਹੋ ਗਿਆ ਨਾ।
ਹੂੰ ਹੂੰ ਹੋਰ ਵੀ ਬਹੁਤ ਸਾਰੀਆਂ ਚੀਜ਼ਾਂ ਕੇਸ ਦੇ ਨਾਲ ਜੁੜੀਆਂ ਹੋਈਆਂ ਜਿਹੜੀਆਂ ਹਜੇ ਅਸੀਂ ਇੱਥੇ ਡਿਸਕਲੋਜ਼ ਨਹੀਂ ਕਰ ਸਕਦੇ, ਪਰ ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਆਈਆਂ ਉਹ ਮਿਲ ਰਹੀਆਂ ਹੈਗੀਆਂ ਤੇ ਇਹ ਕੇਸ ਦੇ ਨਾਲ ਇੱਕ ਵੱਡਾ ਜਿਹੜਾ ਖੁਲਾਸਾ ਉਹ ਹੋਊਗਾ।
ਤੁਹਾਨੂੰ ਪਤਾ ਵੀ ਪਹਿਲਾਂ ਵੀ ਮਰਡਰ ਕੇਸਾਂ 'ਚ ਪਲੈਨਿੰਗਾਂ ਬਣਦੀਆਂ ਨੇਗੀਆਂ, ਜਿੰਨੇ ਵੀ ਸਿਆਸੀ ਕਤਲ ਹੁੰਦੇ ਨੇ ਉਹਨਾਂ ਦੇ ਵਿੱਚ ਕਿਸੇ ਜੋ ਨੇੜਲਾ ਜੋ ਮਤਲਬ ਹੁੰਦਾ ਉਸੇ ਨਾਲ ਹੀ ਗੰਢ ਧੁੱਪ ਕੀਤੀ ਜਾਂਦੀ ਆ।
ਜੀ ਜੀ
ਠੀਕ ਹੈ, ਇਹ ਉਹਨਾਂ ਕੋਲੇ ਸੋਫਟ ਟਾਰਗੇਟ ਸੀਗਾ, ਉਹਨਾਂ ਨੇ ਇਹਨੂੰ ਮਤਲਬ ਕਿਸੇ ਵੀ ਤਰ੍ਹਾਂ ਦਾ ਲਾਲਚ ਦੇ ਕੇ ਜੀ ਉਹ ਤੋਂ ਇਹ ਕੰਮ ਕਰਵਾਇਆ।
ਜੀ।
ਇਹ ਤਾਂ ਹੈ ਨਹੀਂ ਵੀ ਇਹਨੇ ਇਕੱਲੇ ਨੇ ਸੋਚ ਕੇ ਵੀ ਹਾਂ ਮੈਂ ਇਹ ਕੰਮ ਕਰਦਾ। ਇਹਦੇ ਹੁਣ ਬਈ ਪਿੱਛੇ ਬਹੁਤ ਬੰਦੇ ਨਿਕਲਣੇ ਆ, ਸਾਡੇ ਪਿੰਡ ਦੇ ਲੋਕਾਂ ਦਾ ਹੀ ਹੱਥ ਆ।
ਇਹ ਕਿਸੇ ਬੰਦੇ ਨੇ ਉਹਨੂੰ ਨਸ਼ਾ ਕਰਵਾਇਆ ਗਾ ਜਾਂ ਕਹਿ ਕੇ, ਕਿਵੇਂ ਵੀ ਕਹਿ ਕੇ ਵੀ ਜਾ ਉੱਥੇ ਬੈਠਾ ਗਾ, ਉਸੇ ਬੰਦਿਆਂ ਨੇ ਮਰਡਰ ਕਰਵਾਤਾ ਗਾ ਇਹ।
ਪਰਿਵਾਰ ਨੂੰ ਇੱਕ ਹੀ ਮੰਗ ਹੈ ਕਿ ਵੀ ਜੋ ਵੱਡੇ ਰਾਜਸੀ ਨੇਤਾਵਾਂ ਦਾ ਇਸ ਕੰਮ 'ਚ ਹੱਥ ਹੈ ਅਤੇ ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਦਵਾਈ ਜਾਵੇ।
ਹਾਂ
ਜਿਸ ਲਈ ਮੇਰਾ ਬ੍ਰਦਰ, ਭਰਾ ਮੇਰਾ ਫਾਈਟ ਕਰਦਾ ਰਿਹਾ ਜੀ ਹੁਣ ਤੱਕ, ਉਹ ਕਹਿੰਦਾ ਵੀ ਰਿਹਾ ਕਿ ਸਰਕਾਰਾਂ ਧੱਕਾ ਕਰ ਰਹੀਆਂ ਨੇ।
ਜੀ। ਇਸ ਕਤਲ ਨੂੰ ਜਿਸ ਬੰਦੇ ਨੇ ਅੰਜਾਮ ਦਿੱਤਾ ਗਾ ਉਹ ਤਾਂ ਸਿਰਫ ਇੱਕ ਪਿਆਦਾ ਸੀਗਾ ਜਿਸ ਨੂੰ ਨਸ਼ਾ ਕਰਵਾ ਕੇ ਇਹ ਗੋਲੀ ਚਲਵਾਈ ਗਈ ਆ। ਇਸ ਪਿੱਛੇ ਬਹੁਤ ਵੱਡੇ ਲੋਕ ਹੋ ਸਕਦੇ ਆ।
ਲੋਕ ਤਾਂ ਜੀ ਹੁਣ ਉੱਥੇ ਇਹ ਵੀ ਗੱਲ ਕਹਿ ਰਿਹਾ ਕਿ ਹੁਣ ਇੱਦੂ ਅਗਲਾ ਨੰਬਰ ਕਿਹਦਾ ਵਾ।
ਇੱਥੋਂ ਦੇ ਵਿਧਾਇਕ ਤੋਂ ਪੁੱਛਗਿੱਛ ਹੋਣੀ ਚਾਹੀਦੀ ਆ।
ਹਾਂਜੀ, ਹੋਣੀ ਚਾਹੀਦੀ ਹੈ, ਜ਼ਰੂਰ ਹੋਣੀ ਚਾਹੀਦੀ ਹੈ।
ਜਦੋਂ FIR ਸਾਹਮਣੇ ਆਈ ਆ ਉਹਦੇ 'ਚ ਤੁਹਾਡੇ ਵੱਲੋਂ ਤਾਂ ਬਿਆਨ ਦਰਜ ਹੋਇਆ, ਤੁਸੀਂ ਵੀ ਇਹ ਲਿਖਿਆ ਵੀ ਸੋਨੂੰ ਵੀ ਖਤਰਾ, ਤੁਹਾਨੂੰ ਵੀ ਮਤਲਬ ਧਮਕੀਆਂ ਵਗੈਰਾ ਦਿੰਦੇ ਰਹੇ ਆ ਬੰਦੇ। ਸਤਿ ਸ਼੍ਰੀ ਅਕਾਲ ਜੀ। ਸੁਖਵਿੰਦਰ ਸਿੰਘ ਕਤਲ ਕੇਸ ਤੋਂ ਬਾਅਦ ਬਹੁਤ ਸਾਰੀਆਂ ਪਰਤਾਂ ਨਿਕਲ ਕੇ ਸਾਹਮਣੇ ਆ ਰਹੀਆਂ ਗੀਆਂ। ਇਸ ਵਕਤ ਅਸੀਂ ਸੁਖਵਿੰਦਰ ਸਿੰਘ ਦੇ ਘਰ ਦੇ ਵਿੱਚ ਮੌਜੂਦ ਹਾਂ। ਇਹ ਉਹੀ ਕਮਰਾ ਗਾ ਜਿੱਥੇ ਸੁਖਵਿੰਦਰ ਸਿੰਘ ਰਹਿੰਦੇ ਸੀ। ਪਰ ਜਿਹੜੀ ਪਰਿਵਾਰ ਨੂੰ ਸੰਤੁਸ਼ਟੀ ਵਾਲੀ ਗੱਲ ਆ ਉਹ ਇਹ ਆ ਵੀ ਇਹਨਾਂ ਦੇ ਬੱਚਾ ਜਿਵੇਂ ਪੰਜਾਬ ਦੇ ਲਈ ਬੋਲਦਾ ਸੀ ਉਵੇਂ ਹੀ ਪੰਜਾਬ ਇਹਨਾਂ ਦੇ ਬੱਚੇ ਦੇ ਨਾਲ ਖੜ੍ਹਾ ਗਾ। ਜਿਹੜੇ ਨਹੀਂ ਵੀ ਇੱਥੇ ਧਰਨੇ ਦੇ ਵਿੱਚ ਆ ਸਕੇ, ਜਿਹੜੇ ਨਹੀਂ ਵੀ ਇੱਥੇ ਸੋਗ ਕਰਨ ਇਹਨਾਂ ਦੇ ਘਰੇ ਆ ਸਕੇ, ਉਹ ਇਹਨਾਂ ਨੂੰ ਫੋਨ ਕਰ ਰਹੇ ਨੇ। ਬਹੁਤ ਸਾਰੀਆਂ ਖਬਰਾਂ ਜਿਹੜੀਆਂ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਜਿੰਨੇ NRI ਭਰਾ ਗਏ ਉਹ ਸੁਖਵਿੰਦਰ ਸਿੰਘ ਦੀਆਂ ਤਸਵੀਰਾਂ ਵੀ ਪਾ ਰਹੇ ਆ ਤੇ ਵੱਡੇ ਵੱਡੇ ਲੇਖ ਵੀ ਲਿਖੇ ਜਾ ਰਹੇ ਆ ਵੀ ਜੇ ਪੰਜਾਬ ਦੇ ਨਾਲ ਖੜ੍ਹਨ ਵਾਲੇ ਲੋਕਾਂ ਦੇ ਨਾਲ ਇੱਦਾਂ ਹੁੰਦਾ ਰਹੂਗਾ ਤੇ ਅਸੀਂ ਕਿਵੇਂ ਜਰਾਂਗੇ, ਕਿਵੇਂ ਸਹਿਣ ਕਰਾਂਗੇ।
ਪਰਿਵਾਰ ਹਾਲਾਂਕਿ ਦੁੱਖ ਦੀ ਘੜੀ ਦੇ ਵਿੱਚ ਆ, ਪਰ ਪਰਿਵਾਰ ਨੂੰ ਇਹ ਵੱਡੇ ਤੌਰ ਦੇ ਉੱਤੇ ਸੰਤੁਸ਼ਟੀ ਆ, ਸਾਰੇ ਪਿੰਡ ਸਹਿਣਾ ਨੂੰ ਇਹ ਸੰਤੁਸ਼ਟੀ ਆ ਵੀ ਸਾਡੇ ਸੁਖਵਿੰਦਰ ਸਿੰਘ ਕਲਕੱਤਾ ਦੇ ਨਾਲ ਸਾਰਾ ਪੰਜਾਬ ਖੜ ਰਿਹਾ ਹੈਗਾ। ਹਜੇ ਤੱਕ ਸੁਖਵਿੰਦਰ ਸਿੰਘ ਕਲਕੱਤਾ ਦਾ ਪੋਸਟਮਾਰਟਮ ਨਹੀਂ ਹੋਇਆ, ਪੋਸਟਮਾਰਟਮ ਤੋਂ ਬਾਅਦ ਸੰਸਕਾਰ ਵੀ ਹੋਣਾ, ਪਰ ਉਸ ਤੋਂ ਪਹਿਲਾਂ ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਕੜੀ ਦਰ ਕੜੀ ਜੁੜਦੀਆਂ ਜਾ ਰਹੀਆਂ ਹੈਗੀਆਂ। ਖਾਸ ਕਰਕੇ ਸਭ ਤੋਂ ਵੱਡੀ ਗੱਲ, ਪਰਿਵਾਰ ਨੇ ਸਾਫ਼ ਕਲੀਅਰ ਕਰ ਦਿੱਤਾ ਗਾ ਵੀ ਅਸੀਂ ਸਰਕਾਰ ਤੋਂ ਕੋਈ ਵੀ ਮਾਲੀ ਸਹਾਇਤਾ ਜਾਂ ਕੋਈ ਵੀ ਕੰਪਨਸੇਸ਼ਨ ਨਹੀਂ ਲੈਣੀ। ਜੋ ਸੁਖਵਿੰਦਰ ਸਿੰਘ ਦਾ ਹੱਕ ਆ, ਯਾਨੀ ਕਿ ਜੋ ਬਿੱਲ ਫਸੇ ਹੋਏ ਸੀ ਸਰਕਾਰ ਕੋਲੇ ਜਦੋਂ ਉਹਨੇ ਪਿੰਡ ਦੀ ਡਿਵੈਲਪਮੈਂਟ ਕਰਾਈ, ਪੰਚਾਇਤ ਘਰ ਬਣਾਇਆ, ਸਾਨੂੰ ਉਹ ਚਾਹੀਦੇ ਨੇ। ਕਿਉਂਕਿ ਇਹ ਵੀ ਬਹੁਤ ਸਾਰੇ ਘੱਟ ਲੋਕਾਂ ਨੂੰ ਪਤਾ ਵੀ 1.5-2 ਸਾਲ ਤੋਂ ਸੁਖਵਿੰਦਰ ਸਿੰਘ ਉਹ ਸਾਰੀਆਂ ਚੀਜ਼ਾਂ ਲਈ ਵੀ ਸੰਘਰਸ਼ ਕਰ ਰਿਹਾ ਸੀ। ਹੋਰ ਵੀ ਬਹੁਤ ਸਾਰੀਆਂ ਚੀਜ਼ਾਂ ਕੇਸ ਦੇ ਨਾਲ ਜੁੜੀਆਂ ਹੋਈਆਂ ਜਿਹੜੀਆਂ ਹਜੇ ਅਸੀਂ ਇੱਥੇ ਡਿਸਕਲੋਜ਼ ਨਹੀਂ ਕਰ ਸਕਦੇ, ਪਰ ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਆਈਆਂ ਉਹ ਮਿਲ ਰਹੀਆਂ ਹੈਗੀਆਂ ਤੇ ਇਹ ਕੇਸ ਦੇ ਨਾਲ ਇੱਕ ਵੱਡਾ ਜਿਹੜਾ ਖੁਲਾਸਾ ਉਹ ਹੋਊਗਾ। ਸਾਡੇ ਨਾਲ ਸੁਖਵਿੰਦਰ ਸਿੰਘ ਦੇ ਦੋਸਤ ਤੇ ਉਹਨਾਂ ਦੇ ਭਰਾ ਸੁਖਜੀਤ ਸਿੰਘ ਨੇ। ਵੱਡੇ ਤੌਰ ਦੇ ਉੱਤੇ ਉਹ ਲੋਕਾਂ ਦਾ ਧੰਨਵਾਦ ਵੀ ਕਰ ਰਹੇ ਨੇ। ਦੁੱਖ ਦੀ ਘੜੀ ਜ਼ਰੂਰ ਆ, ਪਰ ਉਹਨਾਂ ਨੂੰ ਇੱਕ ਸੰਤੁਸ਼ਟੀ ਵੀ ਆ ਜੀ ਵੀ ਜੇ ਸੁਖਵਿੰਦਰ ਸਿੰਘ ਲੋਕਾਂ ਲਈ ਬੋਲਿਆ ਤਾਂ ਲੋਕ ਵੀ ਉਹਦੇ ਲਈ ਖੜ੍ਹੇ ਆ। ਸੁਖਜੀਤ ਬਾਈ, ਲਗਾਤਾਰ ਜਿਹੜੀਆਂ ਤੁਹਾਡੀਆਂ ਮੀਟਿੰਗਾਂ ਚੱਲ ਰਹੀਆਂ ਹੈਗੀਆਂ, ਹੁਣ ਗੱਲ ਕਿੱਥੇ ਜੇ ਖੜ੍ਹੀ ਆ, ਕਦੋਂ ਪੋਸਟਮਾਰਟਮ ਦੀ ਗੱਲ ਹੋਊਗੀ ਜਾਂ ਸੰਸਕਾਰ ਦੀ ਕਿਵੇਂ ਗੱਲ ਚੱਲ ਰਹੀ ਆ?
ਦੇਖੋ ਜੀ, ਕੱਲ੍ਹ ਵੀ ਮੀਟਿੰਗ ਹੋਈ ਆ ਪ੍ਰਸ਼ਾਸਨ ਨਾਲ ਅਤੇ ਸਾਨੂੰ ਮਤਲਬ ਸੰਤੁਸ਼ਟੀ ਵੀ ਆ ਕੁਛ ਹੱਦ ਤੱਕ ਕਿ ਪ੍ਰਸ਼ਾਸਨ ਸਾਡੇ ਨਾਲ ਵੀ ਆ।
ਜੀ। ਜੀ। ਜੀ।
ਤੋ ਬਾਕੀ ਸਭ ਤੋਂ ਵੱਡੀ ਗੱਲ ਇਹ ਆ ਕਿ ਅਸੀਂ ਸਿਰਫ ਆਪਦਾ ਹੱਕ ਮੰਗਦੇ ਹਾਂ।
ਠੀਕ ਹੈ।
ਸਰਕਾਰ ਤੋਂ ਅਸੀਂ ਕੋਈ ਵੀ ਮਦਦ ਭੀਖ ਨਹੀਂ ਸਾਨੂੰ ਚਾਹੀਦੀ।
ਹੂੰ।
ਸਾਨੂੰ ਸਿਰਫ ਸਾਡਾ ਹੱਕ ਚਾਹੀਦਾ, ਜੋ ਸਾਡਾ ਪਰਿਵਾਰ ਨੇ ਰਲ ਕੇ ਅਸੀਂ ਪਿੰਡ ਲਈ ਕੁਛ ਕੀਤਾ।
ਜੀ। ਜੀ।
ਸਾਡਾ ਜਿਸ ਲਈ ਮੇਰਾ ਬ੍ਰਦਰ, ਭਰਾ ਮੇਰਾ ਫਾਈਟ ਕਰਦਾ ਰਿਹਾ ਜੀ ਹੁਣ ਤੱਕ, ਉਹ ਕਹਿੰਦਾ ਵੀ ਰਿਹਾ ਕਿ ਸਰਕਾਰਾਂ ਧੱਕਾ ਕਰ ਰਹੀਆਂ ਨੇ, ਆਪਣੇ ਫੰਡ ਪਾਸ ਨਹੀਂ ਕਰ ਰਹੀਆਂ।
ਜੀ। ਜੀ।
ਚਲੋ ਉਹਨਾਂ ਦੀ ਇੱਕ ਸੋਚ ਸੀਗੀ ਕਿ ਜੇ ਆਪਾਂ ਨੂੰ ਆਪਦੇ ਕੋਲੋਂ ਵੀ ਲਾਉਣਾ ਪੈ ਗਿਆ ਤਾਂ ਆਪਾਂ ਪਿੰਡ ਲਈ ਲਾਉਣਾ ਗਾ ਔਰ ਪਿੰਡ ਤੋਂ ਪਿੱਛੇ ਨਹੀਂ ਹਟਣਾ।
ਹੂੰ। ਜੀ।
ਅਤੇ ਮੇਰੇ ਸਾਰੇ ਭਰਾਵਾਂ ਦੀ ਇਹੀ ਸੋਚ ਹੁੰਦੀ ਸੀ ਕਿ ਕੋਈ ਗੱਲ ਨਹੀਂ, ਆਪਾਂ ਜਿੰਨੇ ਜੋਕਰੇ ਹੈਗੇ ਹਾਂ, ਆਪਾਂ ਪਿੰਡ ਲਈ ਕਰਨਾ।
ਜੀ।
ਕਿਉਂਕਿ ਉਹਨਾਂ ਦਾ ਇੱਕ ਸੁਪਨਾ ਸੀਗਾ ਕਿ ਮੈਂ ਪਿੰਡ ਨੂੰ ਆਪਦੇ ਨੂੰ ਇੱਕ ਸੋਹਣਾ ਅਤੇ ਵਧੀਆ ਬਣਾਉਣਾ ਗਾ। ਔਰ ਬਾਕੀ ADC ਸਾਹਿਬ ਨਾਲ ਵੀ ਗੱਲ ਹੋਈ ਆ, ਉਹਨਾਂ ਨੇ ਵੀ ਮੈਨੂੰ ਭਰੋਸਾ ਬਹੁਤ ਦਿੱਤਾ ਕਿ ਕੋਈ ਗੱਲ ਨਹੀਂ ਆ, ਪਰਿਵਾਰ ਦੇ ਨਾਲ ਆ ਅਸੀਂ।
ਜੀ।
ਅਤੇ ਬਾਕੀ ਬਸ।
ਜੀ। ਜੀ। ਹਾਂਜੀ ਬਾਈ।
ਸਾਡਾ ਕੋਈ ਦੁਸ਼ਮਣ ਮਾਰ ਜਾਂਦਾ ਬਈ, ਅਸੀਂ ਆਪਦੇ ਭਰਾ ਨੂੰ ਚੱਕ ਲੈਂਦੇ, ਪਰ ਸਾਡੇ ਨਾਲ ਖਾ ਕੇ, ਸਾਡਾ ਨਾਲ ਖਾ ਕੇ ਇੱਕ ਅਮਲੀ ਬੰਦਾ ਮਾਰ ਗਿਆ ਸਾਡਾ ਭਰਾ।
ਬਿਲਕੁਲ।
ਆਪਦਾ ਅਸਲਾ ਤੱਕ ਉਹਨੂੰ ਫੜਾ ਦਿੰਦਾ ਸੀ ਵੀ ਰੱਖ ਲਾ।
ਹੂੰ।
ਬਸ ਬਾਈ।
ਜੀ। ਜੀ। ਹਰਕੀਰਤ ਬਾਈ, ਤੁਸੀਂ ਸਾਰੇ ਕੇਸ ਨੂੰ ਦੇਖ ਰਹੇ ਹੋ, ਅੱਜ ਤੁਹਾਡੀ DC ਦੇ ਨਾਲ ਮੀਟਿੰਗ ਹੋਣੀ ਹੈ?
ਹਾਂਜੀ ਬਾਈ ਜੀ, ਅੱਜ DC ਸਾਹਿਬ ਨਾਲ ਦੁਬਾਰਾ ਮੀਟਿੰਗ ਹੈ ਇਸ ਮਸਲੇ 'ਤੇ।
ਜੀ। ਜੀ।
ਅਤੇ ਪਰਿਵਾਰ ਨੂੰ ਮਤਲਬ ਇਸ ਜੋ ਉਹਨਾਂ ਦਾ ਫੰਡਾਂ ਸੰਬੰਧੀ ਕੋਈ ਇੰਨੀ ਜ਼ਿਆਦਾ ਜਾਣਕਾਰੀ ਨਹੀਂ ਸੀ।
ਜੀ।
ਉਹ ਕੱਲ੍ਹ ADC ਸਾਹਿਬ ਨੇ ਮਤਲਬ ਸਾਰਾ ਚੈੱਕ ਕਰਕੇ ਧਿਆਨ 'ਚ ਲਿਆਂਦਾ ਗਾ।
ਜੀ।
ਅਤੇ ਬਾਕੀ ਜੋ ਐਕਸ਼ਨ ਕਮੇਟੀ 'ਚ ਮੈਂਬਰ ਨੇ ਤਕਰੀਬਨ ਉਹ ਕਈ ਸਰਪੰਚ ਨੇ ਅਤੇ ਉਹ ਬਾਈ ਸੁਖਵਿੰਦਰ ਨਾਲ ਪਹਿਲਾਂ ਵੀ ਮਤਲਬ ਪ੍ਰਸ਼ਾਸਨ ਕੋਲ ਜਾਂਦੇ ਰਹੇ ਨੇ ਆਪਣੀਆਂ ਮੰਗਾਂ ਨੂੰ ਲੈ ਕੇ, ਆਪਣੀਆਂ ਜੋ ਫਸੇ ਹੋਏ ਫੰਡ ਸੀਗੇ ਉਹਨਾਂ ਨੂੰ ਲੈ ਕੇ ਵੀ ਇਹ ਮੇਰੇ ਪਾਸ ਕੀਤੇ ਜਾਣ।
ਜੀ। ਜੀ। ਜੀ।
ਪਰ ਉਸ ਸਮੇਂ ਜੋ ਕੁਛ ਪ੍ਰਸ਼ਾਸਨਿਕ ਅਧਿਕਾਰੀ ਸੀਗੇ ਜੀ, ਉਹਨਾਂ ਨੇ ਸ਼ਾਇਦ ਮਤਲਬ ਇਸ ਮਸਲੇ ਨੂੰ ਕਿਸੇ ਦੀ ਸ਼ਹਿ 'ਤੇ ਮਤਲਬ ਉਹਦੀ ਫੰਡਾਂ ਨੂੰ ਰੋਕਿਆ ਜੀ।
ਜੀ।
ਅਤੇ ਮਤਲਬ ਬਾਈ ਜੀ ਮੇਨ ਤਾਂ ਇਹੀ ਪ੍ਰੋਬਲਮ ਸੀਗੀ ਜੀ, ਜਿਹੜੀ ADC ਸਾਹਿਬ ਨੇ ਅੱਜ ਮਤਲਬ ਹੱਲ ਕਰਨ ਦਾ ਭਰੋਸਾ ਦਿੱਤਾ ਜੀ।
ਜੀ, ਇਹ ਗੱਲ ਤੁਹਾਨੂੰ ਸੁਣ ਕੇ ਹੈਰਾਨਗੀ ਲੱਗੀ ਕਿ ਤੁਹਾਨੂੰ ਪਤਾ ਸੀ ਵੀ ਲਗਾਤਾਰ ਜਿਹੜੇ ਫੰਡ ਨਹੀਂ ਦਿੱਤੇ ਜਾ ਰਹੇ, ਫੰਡ ਰੁਕੇ ਹੋਏ ਨੇ ਇੰਨੇ ਸਾਲਾਂ ਦੇ, ਹਾਲਾਂਕਿ ਹੁਣ ਤਾਂ ਸਰਪੰਚ ਵੀ ਬਦਲ ਗਏ ਜਾਂ ਸਾਰਾ ਕੁਝ।
ਰਤਨ ਜੀ, ਇੱਕ ਗੱਲ ਦੇਖੋ, ਮਤਲਬ ਅੱਜ ਉਹਨਾਂ ਦੀ ਸਰਪੰਚੀ ਗਈ ਨੂੰ ਤਕਰੀਬਨ 2 ਤੋਂ 3 ਸਾਲ ਹੋ ਗਏ ਨੇ, ਠੀਕ ਹੈ।
ਹਾਂ।
ਮਤਲਬ ਕਿਸੇ ਦੀ ਪ੍ਰਸ਼ਾਸਨਿਕ ਅਧਿਕਾਰੀ ਦੀ ਜਾਂ ਕਿਸੇ ਵੀ ਆਮ ਇਨਸਾਨ ਦੀ ਮਤਲਬ 5 ਦਿਨ ਵੀ ਤਨਖਾਹ ਲੇਟ ਹੋ ਜੇ, 2 ਦਿਨ ਵੀ ਲੇਟ ਹੋ ਜੇ, ਤਾਂ ਮਤਲਬ ਕਿੱਡਾ ਗੰਭੀਰ ਮੁੱਦਾ ਬਣ ਜਾਂਦਾ ਜੀ।
ਹਾਂ।
ਉਸ ਬੰਦੇ ਨੇ ਜਿਹੜੇ ਨੇ ਆਪਣੇ ਮਤਲਬ ਪਿੰਡ ਲਈ ਇੱਕ ਮਤਲਬ ਬਹੁਤ ਵਧੀਆ ਉਪਰਾਲਾ ਕੀਤਾ ਅਤੇ ਉਸ ਦੇ ਫੰਡ ਰੋਕ ਕੇ ਜੀ ਮਤਲਬ ਆਪਾਂ 2-3 ਸਾਲ ਮਤਲਬ ਲਮਕਾਈਏ, ਮੈਨੂੰ ਤਾਂ ਸਮਝ ਨਹੀਂ ਲੱਗ ਰਹੀ ਵੀ ਇਹ ਗੱਲ ਜਾ ਕਿੱਧਰ ਨੂੰ ਰਹੀ ਹੈ ਜੀ।
ਜਿਹੜਾ ਇੱਕ ਵੱਡੇ ਤੌਰ ਦੇ ਉੱਤੇ ਹੋਰ ਉੱਭਰ ਕੇ ਆ ਰਿਹਾ ਵੀ ਇਹਦੇ ਪਿੱਛੇ ਇੱਕ ਵੱਡੀ ਸਾਜ਼ਿਸ਼ ਹੋ ਸਕਦੀ ਹੈ, ਉਸ ਨੂੰ ਲੈ ਕੇ ਵੀ ਤੁਸੀਂ ਲਗਾਤਾਰ ਪੈਰਵਾਈ ਕਰ ਰਹੇ ਹੋ, ਵਕੀਲ ਤੁਹਾਡੇ ਲੱਗੇ ਹੋਏ ਨੇ, ਕਿਉਂਕਿ ਕੱਲ੍ਹ ਅਸੀਂ ਵਕੀਲ ਵੀ ਦੇਖੇ ਨੇ ਇੱਥੇ।
ਬਾਈ ਜੀ ਦੇਖੋ, ਮਤਲਬ ਜਿਹੜਾ ਸਾਡੇ ਨਾਲੋਂ ਵੱਧ ਉਹ ਮਤਲਬ ਲੋਕਾਂ 'ਚ ਉਹਦਾ ਵਿਚਰਦਾ ਸੀ, ਲੋਕਾਂ ਨਾਲ ਉਹਦਾ ਪਿਆਰ ਸੀਗਾ ਅਤੇ ਲੋਕਾਂ ਦੀ ਮਤਲਬ ਪਰਿਵਾਰ ਨੂੰ ਇੱਕ ਹੀ ਮੰਗ ਹੈ ਕਿ ਵੀ ਜੋ ਵੱਡੇ ਰਾਜਸੀ ਨੇਤਾਵਾਂ ਦਾ ਇਸ ਕੰਮ 'ਚ ਹੱਥ ਹੈ ਅਤੇ ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਦਵਾਈ ਜਾਵੇ।
ਵਿਚਰਦਾ ਸੀ। ਹਾਂ ਹਾਂ। ਜੀ। ਹਾਂ। ਪਰਿਵਾਰ ਨੂੰ ਇਹ ਮਤਲਬ ਹੈਗਾ ਸ਼ੱਕ ਵੀ ਕੁਛ ਨਾ ਕੁਛ ਵੱਡਾ ਪਲਾਨ ਆ ਇਹਦੇ ਪਿੱਛੇ।
ਪਰਿਵਾਰ ਨੂੰ ਕੀ ਜੀ, ਮਤਲਬ ਆਮ ਸਾਰੇ ਪਿੰਡ ਨੂੰ, ਤਕਰੀਬਨ ਸਾਰੇ ਪੰਜਾਬ ਨੂੰ ਪਤਾ ਜੀ ਵੀ ਇਹ ਕੋਈ ਵੱਡਾ ਮਸਲਾ ਹੈਗਾ।
ਹੂੰ। ਹਾਂ।
ਇਹਦੇ 'ਚ ਤਾਂ ਮਤਲਬ ਆਪਾਂ ਨੂੰ ਕੋਈ ਦੋ ਰਾਏ ਵਾਲੀ ਗੱਲ ਹੀ ਇਹ ਨਹੀਂ ਕਿ ਵੀ ਇਹਦੇ 'ਚ ਕੋਈ ਮਸਲਾ ਨਾ ਨਿਕਲੇ ਜੀ।
ਜੀ।
ਠੀਕ ਹੈ, ਇੱਕ ਉਹ ਜਿਹੜਾ ਬੰਦਾ ਜਿਹਨੇ ਮਰਡਰ ਕੀਤਾ ਜੀ, ਉਹ ਮਤਲਬ ਕਈ ਸਾਲਾਂ ਤੋਂ ਸੁਖਵਿੰਦਰ ਨਾਲ ਮਤਲਬ ਆਉਣ ਜਾਣ ਵਿਚਰਿਆ ਸੀ।
ਜੀ।
ਇਹਨਾਂ ਨੇ ਕਿਸੇ ਹਿਸਾਬ ਨਾਲ ਉਹਦੇ ਨਾਲ ਕਿਸੇ ਵੀ ਰਾਜਨੇਤਾ ਨੇ ਮਤਲਬ ਗੰਢ ਧੁੱਪ ਕੀਤੀ। ਜਿਵੇਂ ਤੁਹਾਨੂੰ ਪਤਾ ਵੀ ਪਹਿਲਾਂ ਵੀ ਮਰਡਰ ਕੇਸਾਂ 'ਚ ਪਲੈਨਿੰਗਾਂ ਬਣਦੀਆਂ ਨੇਗੀਆਂ, ਜਿੰਨੇ ਵੀ ਸਿਆਸੀ ਕਤਲ ਹੁੰਦੇ ਨੇ ਉਹਨਾਂ ਦੇ ਵਿੱਚ ਕਿਸੇ ਜੋ ਨੇੜਲਾ ਜੋ ਮਤਲਬ ਹੁੰਦਾ ਉਸੇ ਨਾਲ ਹੀ ਗੰਢ ਧੁੱਪ ਕੀਤੀ ਜਾਂਦੀ ਆ।
ਜੀ। ਜੀ। ਜੀ।
ਠੀਕ ਹੈ, ਇਹ ਉਹਨਾਂ ਕੋਲੇ ਸੋਫਟ ਟਾਰਗੇਟ ਸੀਗਾ, ਜਿਹੜਾ ਇੱਕ ਨਸ਼ੇੜੀ ਬੰਦਾ ਉਹਦੇ ਮਤਲਬ ਸਰਪੰਚੀ ਆਉਣ ਕਰਕੇ ਆਉਂਦਾ ਜਾਂਦਾ ਸੀਗਾ ਜੀ।
ਜੀ। ਜੀ। ਜੀ।
ਉਹਨਾਂ ਨੇ ਇਹਨੂੰ ਮਤਲਬ ਕਿਸੇ ਵੀ ਤਰ੍ਹਾਂ ਦਾ ਲਾਲਚ ਦੇ ਕੇ ਜੀ ਉਹ ਤੋਂ ਇਹ ਕੰਮ ਕਰਵਾਇਆ। ਮਤਲਬ ਹੁਣ ਤੱਕ ਦੀ ਜਿਹੜੀ ਹੈਗੀ ਹੈ ਇਨਵੈਸਟੀਗੇਸ਼ਨ ਆ, ਉਹ ਬਹੁਤ ਫੇਅਰ ਰਹੀ ਆ। ਅਫਸਰਾਂ ਨੇ ਮਤਲਬ ਆਪਾਂ ਬਹੁਤ ਮਦਦ ਕੀਤੀ ਆ ਵੀ ਸਾਨੂੰ ਮਤਲਬ ਉਮੀਦ ਆ ਵੀ ਜਿਹੜਾ ਜਿਹੜਾ ਪ੍ਰਸ਼ਾਸਨ ਆ ਉਹ ਇਸੇ ਤਰ੍ਹਾਂ ਮਤਲਬ ਲਾਸਟ ਤੱਕ, ਐਂਡ ਕੜੀ ਤੱਕ ਜਾਊਗਾ ਵੀ ਇਹ ਜਾਂਦੀ ਕਿੱਥੇ ਤੱਕ ਆ ਜੀ।
ਹੂੰ। ਜੀ, ਕਿਤੇ ਨਾ ਕਿਤੇ ਪਰਿਵਾਰ ਨੂੰ ਬਈ ਇਹ ਡਰ ਸੀ ਵੀ ਐਨਕਾਊਂਟਰ ਨਾ ਕਰ ਦੇਣ, ਉਧਰੋਂ ਤਾਂ ਤੁਸੀਂ ਚਲੋ ਸੈਟੀਸਫਾਈ ਹੋ ਵੀ ਬੰਦੇ।
ਹਾਂਜੀ, ਇਹ ਪਹਿਲਾਂ ਸਾਨੂੰ ਜ਼ਰੂਰ ਇਹ ਸੀਗਾ, ਪਰ ਬਹੁਤ ਮੰਨ ਲਓ ਸਾਨੂੰ ਗਏ ਵੀ ਅਸੀਂ ਇਸ ਗੱਲ ਦਾ ਉਹ ਵੀ ਕਰਿਆ ਕਿ ਐਂ ਨਾ ਹੋਵੇ ਕਿ ਉਹਦਾ ਮੰਨ ਲਓ ਉਹਨੂੰ ਮਾਰ ਦੋ ਤੁਸੀਂ ਅਤੇ ਬਾਅਦ 'ਚੋਂ ਸਾਨੂੰ ਗਾਹਾਂ ਪਤਾ ਹੀ ਨਾ ਚੱਲੇ ਕਿ ਇਹਦੇ ਪਿੱਛੇ ਕੌਣ ਸੀਗੇ।
ਹੂੰ
ਔਰ ਫਾਈਟ ਦਾ ਜੀ ਸਾਡਾ ਭਰਾ ਹੁਣ ਤੱਕ ਇਸੇ ਗੱਲ 'ਤੇ ਹੀ ਲੜਦਾ ਰਿਹਾ, ਕਿਉਂਕਿ ਉਹਨੂੰ ਥ੍ਰੈਡ ਦੇਣੇ ਲੋਕਾਂ, ਮੰਨ ਲਓ ਵੱਡੇ ਵੱਡੇ ਨੇਤਾ ਨੇ ਜੀ, ਜਾਂ ਮੰਨ ਲਓ ਇਹੋ ਜਿਹੀਆਂ ਬਹੁਤ ਛੋਟੇ ਛੋਟੇ ਹੈਗੇ ਸੀਗੇ ਜੀ ਇਹਨਾਂ ਦੇ, ਉਹ ਚੱਲ ਰਹੇ ਸੀ ਡਿਸਟਰੀਬਿਊਟ।
ਹੂੰ ਜੀ।
ਪਰ
ਇੱਕ ਲੋਕਾਂ ਨੇ ਬਾਈ ਜਿਹੜੀ ਸਭ ਤੋਂ ਜ਼ਿਆਦਾ ਹੈਰਾਨਗੀ ਪ੍ਰਗਟਾਈ ਆ ਜਦੋਂ FIR ਸਾਹਮਣੇ ਆਈ ਆ, ਉਹਦੇ 'ਚ ਤੁਹਾਡਾ ਇਹ ਵੱਲੋਂ ਤਾਂ ਬਿਆਨ ਦਰਜ ਹੋਇਆ, ਤੁਸੀਂ ਵੀ ਇਹ ਲਿਖਿਆ ਵੀ ਸੋਨੂੰ ਵੀ ਖਤਰਾ, ਤੁਹਾਨੂੰ ਵੀ ਮਤਲਬ ਧਮਕੀਆਂ ਵਗੈਰਾ ਦਿੰਦੇ ਰਹੇ ਆ ਬੰਦੇ।
ਧਮਕੀਆਂ ਤਾਂ ਜੀ ਦੇਖੋ ਸਪਸ਼ਟ ਜੀ ਗੱਲ ਇਹ ਹੈ ਕਿ ਜਦੋਂ ਸਰਪੰਚੀ ਦੀ ਇਲੈਕਸ਼ਨ ਲੜ ਲਿਆ, ਪਿੰਡ ਵੀ ਇਸੇ ਕਰਕੇ ਛੱਡਿਆ ਸੀ,
ਹੂੰ ਹਾਂ।
ਕਿਉਂਕਿ ਆਪਾਂ ਨੂੰ ਪਤਾ ਸੀ ਆਪਾਂ ਪਰਿਵਾਰਿਕ ਬੰਦੇ ਹਾਂ ਜੀ, ਅਤੇ ਉਹ ਕੱਲ੍ਹ ਨੂੰ ਜੀ ਕਰਦੇ ਵੀ ਸੀਗੇ ਥੋੜ੍ਹਾ ਜਿਹਾ, ਮੰਨ ਲਓ ਜਿਵੇਂ ਕਹਿ ਦਈਏ ਆਪਾਂ ਬਾਈਪਾਸ ਹੋ ਕੇ ਆਪਾਂ ਨੂੰ ਟੌਰਚਰ ਕਰਨਾ, ਤਾਂ ਉਹ ਆਪਾਂ ਇਸ ਕਰਕੇ ਸੀਗਾ ਕਿ ਮੇਰੇ ਪਿੰਡ ਦਾ ਕੁਛ ਬਣ ਜੇ ਔਰ ਮੇਰਾ ਭਰਾ ਕਦੇ ਵੀ ਮੈਨੂੰ ਦੇਖ ਕੇ ਕਮਜ਼ੋਰ ਨਾ ਪਵੇ।
ਜੀ। ਜੀ। ਹੂੰ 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 ਹਾਂ।
ਆਪਾਂ ਇਸ ਕਰਕੇ ਉਹਨਾਂ ਤੋਂ ਦੂਰ ਹੋ ਜਾਈਏ, ਦੂਰ ਰਹਿ ਕੇ ਉਹ ਮੇਰੇ ਪਿੰਡ ਲਈ, ਮੇਰੇ ਪੰਜਾਬ ਲਈ ਕੁਛ ਵਧੀਆ ਕਰ ਸਕਦਾ ਹੋਵੇ।
ਜੀ। ਹੂੰ ਹੂੰ
ਕਿਉਂਕਿ ਜਦੋਂ ਵੀ ਆਪਣੇ ਸਾਹਮਣੇ ਕੋਈ ਕਮਜ਼ੋਰ ਆਪਣੀ ਕੋਈ ਕੜੀ ਦਿਖ ਜਾਂਦੀ ਹੁੰਦੀ ਹੈ, ਉੱਥੇ ਕੋਈ ਵੀ ਆ ਚੰਗੇ ਤੋਂ ਚੰਗਾ ਜੀ ਉਹ ਕਮਜ਼ੋਰ ਪੈ ਜਾਂਦਾ ਹੁੰਦਾ।
ਹਾਂ, ਸਹੀ ਹੈ।
ਅਸੀਂ ਦੂਰ ਰਹਿ ਕੇ ਵੀ ਉਹਨੂੰ ਇੱਕ ਐਂ ਅਹਿਸਾਸ ਕਰਾਉਂਦੇ ਸੀ ਕਿ ਵੀਰੇ ਕੋਈ ਗੱਲ ਨਹੀਂ ਆ, ਤੂੰ ਪਿੰਡ ਲਈ ਕਰੋ, ਤੁਸੀਂ ਬਹੁਤ ਵਧੀਆ ਗੱਲ ਆ, ਸਾਡੇ ਪੰਜਾਬ ਲਈ ਕਰੋ।
ਹੂੰ ਹੂੰ
ਬਾਕੀ ਲੋਕ ਤਾਂ ਇਹ ਗੱਲ ਕਹਿ ਹੀ ਰਹੇ ਨੇ ਕਿ ਜੋ ਪੰਜਾਬ ਲਈ ਬੋਲੂਗਾ ਜੀ ਉਹਦਾ ਐਂਡ ਆ ਜੀ।
ਹੂੰ ਹਾਂ।
ਹੁਣ ਇਹ ਸਰਕਾਰਾਂ ਦੇਖ ਸਕਦੀਆਂ ਨੇ ਕਿ ਇਹ ਗੱਲਾਂ ਇਹਨਾਂ ਦੀਆਂ ਕਿੱਧਰ ਨੂੰ ਜਾਂਦੀਆਂ ਨੇ। ਬਾਕੀ ਤੁਸੀਂ ਹੁਣ ਤੱਕ ਜਿੰਨੇ ਵੀ ਇਹ ਮਰਡਰ ਦੇਖ ਲਓ ਜੀ, ਜਿਸ ਨੇ ਪੰਜਾਬ ਦੀ ਵਧੀਆ ਗੱਲ ਕੀਤੀ ਆ ਜੀ ਉਹੀ ਚਲਿਆ ਗਿਆ ਜੀ।
ਹੂੰ ਜੀ। ਹੂੰ
ਔਰ ਨਸ਼ੇੜੀ ਆ ਜੀ, ਖੁੱਲ੍ਹੇ ਆਮ ਘੁੰਮ ਰਹੇ ਨੇ, ਨਸ਼ਾ ਵਿਕ ਰਿਹਾ ਗਾ ਜੀ।
ਹੂੰ
ਤੁਸੀਂ ਇੱਕ ਬੰਦੇ ਨੂੰ ਕਿਸੇ ਨੂੰ ਕਹਿਣ ਜਾਓ, ਉਹ ਹੋ ਸਕਦਾ ਜੀ ਤੁਹਾਡੇ ਨਾਲ ਕੁਛ ਵੀ ਕਰ ਦੇਵੇ ਜੀ।
ਹੂੰ
ਅਤੇ ਸਾਡੇ ਪੰਜਾਬ ਦੇ ਤਾਂ ਇਹ ਇਸ ਟਾਈਮ ਹਾਲਾਤ ਨੇ ਜੀ।
ਹੂੰ ਜੀ।
ਕਹਿੰਦੇ ਤਾਂ ਹੈ ਕਿ ਬੱਚਿਆਂ ਨੂੰ ਬਾਹਰ ਨਾ ਭੇਜੋ ਜੀ, ਅਤੇ ਅੱਜ ਤੁਸੀਂ ਐਂ ਸੋਚ ਸਕਦੇ ਹੋ ਕਿ ਆਹ ਮਾਹੌਲ 'ਚ ਤੁਸੀਂ ਪੰਜਾਬ 'ਚ ਰਹਿਣ ਦੇ ਹੈਗੇ ਹੋ ਜੀ?
ਜੀ। ਹਾਂ, ਸਹੀ।
ਸਾਡਾ ਪੰਜਾਬ ਦਾ ਕੀ ਮਾਹੌਲ ਬਣਾ ਤਾ ਜੀ ਇਹਨਾਂ ਨੇ।
ਹੂੰ ਹੂੰ
ਜੀਅ ਤਾਂ ਕਿਹਦਾ ਕਰਦਾ ਜੀ ਕਿ ਆਪਦਾ ਘਰ ਛੱਡ ਕੇ ਅਸੀਂ ਕਿਤੇ ਹੋਰ ਜਾ ਕੇ ਰਹੀਏ।
ਜੀ।
5 ਸਾਲ ਅਸੀਂ ਵੀ ਆਪਦਾ ਮੰਨ ਲਓ ਬਾਹਰ ਬਿਤਾਇਆ, ਇਹੀ ਕਾਰਨ ਆ ਜੀ ਕਿ ਪਰਿਵਾਰ ਨੂੰ ਸਾਡੇ ਨੂੰ ਇਹ ਨੁਕਸਾਨ ਪਹੁੰਚਾਉਣਗੇ।
ਜੀ। ਹੂੰ ਹਾਂ, ਇਹ ਵੀ ਵੱਡਾ ਕਾਰਨ ਸੀ ਵੀ ਸੁਖਵਿੰਦਰ ਬਾਈ ਫੋਰਨ ਰਿਟਰਨ ਸੀ, ਵੀ ਇੱਥੇ ਹੀ ਵੀ ਮੈਂ ਆਪਦੇ ਲੋਕਾਂ ਦੇ ਵਿੱਚ ਰਹਿ ਕੇ ਆਪਦੇ ਪਿੰਡ ਦਾ ਬਹੁਤ ਵਧੀਆ ਵਿਕਾਸ ਕਰਨਾ।
ਹਾਂਜੀ ਜੀ, ਗਿਆ ਜੀ, ਬਹੁਤ ਵਾਰੀ ਗਿਆ ਗਾ ਜੀ। ਸਾਨੂੰ ਵੀ ਔਰ ਹਰ ਪਰਿਵਾਰ ਨੂੰ ਇਹ ਹੁੰਦਾ ਕਿ ਉਹਦਾ ਬੱਚਾ ਬਾਹਰ ਜਾਵੇ, ਉੱਥੇ ਰਵੇ, ਆਪਦੀ ਲਾਈਫ ਸਟਾਈਲ ਉਹਦਾ ਵਧੀਆ ਹੋਵੇ ਜੀ।
ਹੂੰ ਹਾਂ ਜੀ
ਹਰ ਪਰਿਵਾਰ ਨੂੰ ਹੁੰਦਾ। ਅਸੀਂ ਵੀ ਸੋਚਿਆ ਸੀ ਕਿ ਸਾਡਾ ਵੱਡਾ ਭਰਾ ਜਾਵੇ ਅਤੇ ਪਰ ਕਹਿਣ ਦਾ ਮਤਲਬ ਇਹ ਆ ਜੀ ਕਿ ਉਹ ਜਦੋਂ ਵਾਪਸ ਆਇਆ ਜੀ ਇੱਕ ਵਾਰੀ, ਉਹਨੇ ਆ ਕੇ ਪੰਜਾਬ ਰਿਹਾ ਜੀ, ਪਿੰਡ ਦੇਖਿਆ ਜੀ।
ਜੀ। ਹਾਂਜੀ। ਹੂੰ
ਉਹ ਆ ਕੇ ਕਹਿੰਦਾ ਜੀ ਨਹੀਂ, ਮੈਂ ਤਾਂ ਲੋਕਾਂ ਦੀ ਹੀ ਸੇਵਾ ਕਰਨੀ ਆ, ਮੈਨੂੰ ਪੈਸੇ ਨਾਲ ਕੋਈ ਮੋਹ ਨਹੀਂ ਆ।
ਹਾਂ
ਠੀਕ ਆ ਜੀ। ਗੁਰੂ ਮਹਾਰਾਜ ਦੀ ਵੀ ਬਹੁਤ ਸਾਡੇ 'ਤੇ ਮਿਹਰ ਰਹੀ ਆ ਜੀ, ਹੈ ਵੀ ਆ ਜੀ, ਕਿ ਪੈਸੇ ਦੀ ਸਾਨੂੰ ਕੋਈ ਉਹ ਨਹੀਂ ਹੈਗੀ।
ਹਾਂ ਹਾਂ
ਬਹੁਤ ਮਹਾਰਾਜ ਨੇ ਦਿੱਤਾ ਜੀ, ਸਬਰ ਵੀ ਬਹੁਤ ਆ ਜੀ।
ਹਾਂ
ਅਤੇ ਲੋਕ ਫਾਈਟ ਲੜਦੇ ਆ ਜੀ ਪੈਸੇ ਲਈ, ਬ੍ਰਦਰ ਸਾਡਾ ਵੱਡਾ ਭਰਾ ਲੜਦਾ ਸੀਗਾ ਲੋਕਾਂ ਲਈ ਕਿ ਸਾਡੇ ਲੋਕ ਵਧੀਆ ਉਹ ਹੋਣ, ਅਸੀਂ ਮੰਨ ਲਓ ਪੰਜਾਬ ਨੂੰ ਕਿਸੇ ਖੇਤਰ 'ਚ ਲੈ ਕੇ ਜਾਈਏ।
ਹਾਂ ਹਾਂ ਹੂੰ
ਹੁਣ ਜਿਵੇਂ ਅਸੀਂ ਕਲਕੱਤੇ ਰਹਿੰਦੇ ਹਾਂ ਜੀ, ਲੋਕ ਕੀ ਕਹਿੰਦੇ ਆ, ਸਰਦਾਰ ਜੀ, ਅਤੇ ਉਹਦਾ ਰੁਤਬਾ ਵੀ ਸਾਨੂੰ ਰੱਖਣਾ ਪੈਂਦਾ ਨਾ ਜੀ।
ਹਾਂ ਰੱਖਣਾ ਪੈਂਦਾ।
ਉਹਦਾ ਰੁਤਬਾ ਕੌਣ ਰੱਖਣਗੇ?
ਹੂੰ
ਕੋਈ ਚੰਗੀ ਸੋਚ ਵਾਲੇ ਹੀ ਰੱਖਣਗੇ ਨਾ ਜੀ।
ਬਿਲਕੁਲ ਸਹੀ।
ਅਤੇ ਜੇ ਹੁਣ ਚੰਗੀ ਸੋਚ ਨਾਲ ਜੀ ਅਸੀਂ ਸਹਿਯੋਗ ਕਰਾਂਗੇ, ਉਹ ਫੇਰ ਹੀ ਮੰਨ ਲਓ ਹੌਸਲੇ ਨਾਲ ਉਹ ਅੱਗੇ ਆਉਂਦਾ ਜੀ।
ਹੂੰ
ਅਤੇ ਸਾਡਾ ਤਾਂ ਭਰਾਵਾਂ ਦਾ ਇਹੀ ਹੁੰਦਾ ਸੀ ਅਤੇ ਸਾਡੇ ਪੂਰੇ ਪਰਿਵਾਰ ਦਾ ਹੁੰਦਾ ਸੀ ਕਿ ਕੋਈ ਗੱਲ ਨਹੀਂ ਆ ਵੀਰੇ, ਤੈਨੂੰ ਜਿਵੇਂ ਠੀਕ ਲੱਗਦਾ ਗਾ, ਜਿਸ ਹੱਦ ਤੱਕ ਲੱਗਦਾ ਗਾ, ਅਸੀਂ ਤੇਰੇ ਨਾਲ ਆ।
ਹੂੰ
ਮੰਨ ਲਓ ਪਿੰਡ ਦੇ ਕੋਈ ਕੰਮਾਂ ਕਾਰਾਂ ਲਈ ਅਸੀਂ ਉਹਨੂੰ ਕਦੇ ਵੀ ਮਨ੍ਹਾ ਨਹੀਂ ਕਰਦੇ ਕਿ ਕੋਈ ਗੱਲ ਨਹੀਂ ਆ ਵੀਰੇ, ਘਰ ਫੂਕ ਕੇ ਵੀ ਆਪਾਂ ਤਮਾਸ਼ਾ ਦੇਖਣਾ ਤਾਂ ਆਪਾਂ ਨੂੰ ਦੇਖਣਾ ਮਨਜ਼ੂਰ ਆ, ਪਰ ਸਾਡੇ ਪੰਜਾਬ ਦਾ ਕੁਛ ਬਣ ਜਾਵੇ।
ਹੂੰ ਇਹ ਗੱਲ ਵੀ ਮੇਰੇ ਚੇਤੇ ਆ, ਜਦੋਂ ਅਸੀਂ ਪਹਿਲੀ ਵਾਰ ਸੁਖਵਿੰਦਰ ਨੂੰ ਇੱਥੇ ਮਿਲੇ ਸੀਗੇ, ਉਦੋਂ ਵੀ ਸਾਨੂੰ ਆਹ ਗਲੀ ਦਾ ਉਹਨੇ ਜ਼ਿਕਰ ਕੀਤਾ ਸੀ ਵੀ ਆਪਦੀ ਚਾਹੇ ਕੱਚੀ ਰਹੇ, ਉਹ ਵੈਸੇ ਹੀ ਉਦਾਹਰਣ ਦੇ ਤੌਰ 'ਤੇ ਸੀ, ਪਰ ਅੱਜ ਜਦੋਂ ਅਸੀਂ ਆ ਕੇ ਦੇਖਿਆ ਉਹ ਵਾਕਿਆ ਦੇ ਵਿੱਚ ਕੱਚੀ ਆ, ਪਰ ਪਿੰਡ ਦਾ ਪੰਚਾਇਤ ਘਰ ਸਭ ਤੋਂ ਸੋਹਣਾ।
ਉਹਦਾ ਤਾਂ ਇੱਕ ਸੁਪਨਾ ਸੀਗਾ ਜੀ ਕਿ ਮੇਰਾ ਪੰਚਾਇਤ ਘਰ ਇੱਕ ਮੰਦਰ ਹੋਵੇ, ਗੁਰਦੁਆਰਾ ਹੋਵੇ, ਜਿੱਥੇ ਨਾ ਕੋਈ ਵੀ ਮੈਥੋਂ ਜੇ ਕਿਸੇ ਦੀ ਮੰਨ ਲਓ ਮੇਰੇ ਨਾਲ ਮਾੜਾ ਮੋਟਾ ਕੋਈ ਹੈਗੀ ਆ, ਉਹ ਮੇਰੇ ਘਰੇ ਆਉਣ ਲਈ ਥੋੜ੍ਹਾ ਜਿਹਾ ਝਿਜਕਦਾ ਹੁੰਦਾ।
ਹਾਂ ਹੂੰ ਹਾਂ
ਪਰ ਉੱਥੇ ਕੀ ਸੀਗਾ ਜੀ, ਉੱਥੇ ਮਾਤਾ ਜੀ ਮੇਰੇ ਸਰਪੰਚ ਸੀਗੇ ਅਤੇ ਉੱਥੇ ਉਹ ਬੇਧੜਕ ਖੁੱਲ੍ਹੇ ਦਿਲ ਨਾਲ ਵੀ ਜਾ ਕੇ ਸਾਹਮਣੇ ਬੈਠ ਕੇ ਐਂ ਕਹਿ ਸਕਦਾ ਕਿ ਸਰਪੰਚ ਸਾਹਿਬ, ਮੈਂ ਤੁਹਾਡੇ ਕੋਲੇ ਕੋਈ ਕੰਮ ਲਈ ਆਇਆ।
ਹਾਂ ਕੰਮ ਲਈ ਆਇਆ।
ਹੋ ਸਕਦਾ ਇੱਥੇ ਮੇਰੇ ਕਿਸੇ ਨਾਲ ਮਨ ਮੁਟਾਵ ਹੁੰਦਾ ਜੀ, ਮੈਂ ਗੇਟ 'ਚ ਖੜ੍ਹਾ ਹੁੰਦਾ ਜੀ, ਉਹ ਮੈਨੂੰ ਦੇਖ ਕੇ ਦਬ ਜਾਂਦਾ।
ਹਾਂ
ਇਸ ਕਰਕੇ ਸਾਡੇ ਭਰਾ ਦੀ ਇਹ ਸੋਚ ਸੀਗੀ ਕਿ ਆਪਾਂ ਇੱਕ ਬਣਾ ਕੇ ਨਿਆਇਆਲਿਆ ਜਾਣਾ ਗਾ ਕਿ ਜਿਹੜਾ ਸਾਡਾ ਪਿੰਡ ਨੂੰ ਇਨਸਾਫ ਉੱਥੇ ਬੈਠ ਕੇ ਮਿਲਿਆ ਕਰੇ।
ਹੂੰ ਜੀ ਜੀ।
ਔਰ ਦੂਜੀ ਗੱਲ ਆ ਜੀ, ਹੁਣ ਤੁਸੀਂ ਚਾਰ ਚੁਫੇਰੇ ਸਾਡੇ ਪਿੰਡ ਦੇ ਅਤੇ ਸਾਡੇ ਘਰ ਦੇ ਉੱਪਰ ਘੁੰਮ ਕੇ ਦੇਖਿਓ ਜੀ, ਸਾਰੇ ਇੰਟਰਲੋਕ ਲੱਗੀ ਵੀ ਆ ਜੀ।
ਹਾਂ ਬਿਲਕੁਲ।
ਅਤੇ ਆਹ ਗਲੀ ਦੇ ਵਿੱਚ ਜੀ ਆਪਣਾ ਘਰ ਆ ਅਤੇ ਮੇਰੇ ਤਾਏ ਜੀ ਦਾ ਬੇਟਾ ਜੀ, ਇਹਨਾਂ ਦਾ ਘਰ ਆ ਅਤੇ ਸਾਡੀ ਗਲੀ ਕੱਚੀ ਆ ਜੀ।
ਹਾਂ ਹਾਂ
ਅਸੀਂ ਦੋਨੇ ਜਾਣੇ ਗੱਲਾਂ ਕਰਦੇ ਹੁੰਦੇ ਸੀ ਕਿ ਯਾਰ ਵੀਰੇ, ਲੰਘਣਾ ਤਾਂ ਆਪਾਂ ਵੀ ਆ ਯਾਰ, ਰਿਸ਼ਤੇਦਾਰ ਆਪਣੇ ਵੀ ਆਉਂਦੇ ਆ, ਪਰ ਗਲੀ ਆਪਣੀ ਕੱਚੀ ਆ। ਉਹਨੂੰ ਜਦੋਂ ਵੀ ਕਹਿਣਾ, ਉਹਨੇ ਕਹਿ ਦੇਣਾ ਕਿ ਪਿੰਡ ਦੀਆਂ ਇੱਕ ਦੋ ਕੁ ਗਲੀਆਂ ਰਹਿੰਦੀਆਂ ਯਾਰ, ਉਹ ਮੈਨੂੰ ਪਹਿਲਾਂ ਕਰ ਲੈਣ ਦਿਓ, ਆਪਦਾ ਬਾਅਦ 'ਚੋਂ ਕਰ ਲਾਂਗੇ।
ਹਾਂ, ਆਪਦਾ ਬਾਅਦ ਚ ਕਰ। ਹਾਂ
ਅਤੇ ਮੈਂ ਹੱਸਣ ਲੱਗ ਜਾਣਾ ਕਿ ਵੀਰੇ ਸਾਨੂੰ ਆਉਣ ਲੱਗੇ, ਉਹ ਕਹਿ ਦਿੰਦਾ ਕੋਈ ਗੱਲ ਨਹੀਂ ਆ ਯਾਰ, ਜੇ ਲੋਕਾਂ ਲਈ ਤੁਹਾਡੇ ਪੈਰ ਵੀ ਲਿੱਬੜ ਜਾਣ ਕੋਈ ਫਰਕ ਨਹੀਂ ਪੈਂਦਾ, ਤੁਸੀਂ ਮੇਰਾ ਇੰਨਾ ਕੁ ਸਹਿਯੋਗ ਕਰੋ। ਕਰਦੇ ਵੀ ਸੀ ਕਿਉਂਕਿ ਉਹ ਸਾਡੀ ਇੱਕ ਸਾਨੂੰ ਪ੍ਰੇਰਨਾ ਦਿੰਦਾ ਹੁੰਦਾ ਸੀਗਾ।
ਹੂੰ।
ਕਿ ਹਾਂ ਠੀਕ ਆ, ਸਾਨੂੰ ਵੀ ਉਸ ਮੰਨ ਲਓ ਉਹਨੂੰ ਦੇਖ ਕੇ ਐਂ ਲੱਗਦਾ ਸੀ ਕਿ ਨਹੀਂ, ਸਾਨੂੰ ਪੰਜਾਬ ਲਈ ਕੁਛ ਕਰਨਾ ਚਾਹੀਦਾ ਗਾ।
ਹੂੰ।
ਠੀਕ ਹੈ, ਇੱਕ ਪਰਿਵਾਰਿਕ ਮੈਂਬਰ ਆ ਜੀ, ਸਾਨੂੰ ਸਾਰੇ ਐਂ ਜੇ ਹੁੰਦਾ ਹੁੰਦਾ ਸੀ ਕਿ ਸਭ ਦਾ ਹੀ ਹੁੰਦਾ ਜੀ ਕਿ ਅਸੀਂ ਆਪਦਾ ਪਰਿਵਾਰ ਹੀ ਲੈ ਕੇ ਚੱਲੀਏ।
ਹਾਂ
ਪਰ ਮੈਂ ਇਹ ਉਹਨਾਂ ਤੋਂ ਸਿੱਖਿਆ ਕਿ ਪਰਿਵਾਰ ਇਹ ਨਹੀਂ ਹੈਗਾ ਜੀ, ਪਰਿਵਾਰ ਪੂਰਾ ਪੰਜਾਬ ਆ ਜਿਹਨੂੰ ਲੈ ਕੇ ਚੱਲਣਾ।
ਹਾਂ, ਆਪਦੇ ਨਿੱਜ ਬਾਤ ਉੱਤੇ ਉੱਠਿਆ ਹੋਇਆ ਬੰਦਾ।
ਨਿੱਜ ਵਾਸਤੇ ਕੋਈ ਨਾ, ਆਪਦੇ ਲਈ ਤਾਂ ਸਭ ਜਿਉਂਦੇ ਆ ਜੀ।
ਸਹੀ ਹੈ।
ਆਪ ਲਈ ਤਾਂ ਮੰਨ ਲਓ ਜਾਨਵਰ ਪੰਛੀ ਸਭ ਜਿਉਂਦੇ, ਉਹ ਵੀ ਦਾਣਾ ਪਾਣੀ ਇਕੱਠਾ ਕਰਕੇ ਲੈ ਆਉਂਦੇ ਆ ਨਾ ਜੀ।
ਸਹੀ ਸਹੀ।
ਪਰ ਕਿਸੇ ਲਈ ਆਪਾਂ ਕਰਨਾ ਇਹ ਮੰਨ ਲਓ ਬਹੁਤ ਵੱਡੀ ਗੱਲ ਆ ਜੀ, ਜਿਹਦਾ ਸਾਨੂੰ ਅੱਜ ਮਾਣ ਆ ਭਰਾ ਦੇ ਕਿ ਹਾਂ ਠੀਕ ਆ, ਬਹੁਤ ਵਧੀਆ ਉਹਨਾਂ ਨੇ।
ਹੂੰ। ਹੂੰ।
ਉਹ ਤਾਂ ਗਾ ਕਿ ਕਿਸੇ ਨਾਲ ਵੀ ਆ, ਹੁਣ ਪਾਰਟੀਆਂ ਤੁਸੀਂ ਵੀ ਦੇਖੀਆਂ ਉੱਥੇ ਸਟੇਜ 'ਤੇ ਜੀ, ਮੈਨੂੰ ਤਾਂ ਕੋਈ ਸਮਝ ਨਹੀਂ ਆਈ ਕਿ ਕੌਣ ਉਹਦਾ ਵਿਰੋਧ ਸੀ।
ਹਾਂ।
ਉਹ ਹਰ ਬੰਦੇ ਨੂੰ ਮੰਨ ਲਓ ਉਹਦਾ ਦੱਸਦਾ ਸੀ ਕਿ ਯਾਰ ਤੂੰ ਇੱਥੇ ਗਲਤ ਆ, ਤੁਸੀਂ ਇੱਥੇ ਸਾਡੇ ਪੰਜਾਬ ਨਾਲ ਗਲਤ ਕਰਦੇ ਹੋ। ਪਰ ਹਰ ਬੰਦੇ ਨੇ ਆ ਕੇ ਜੀ ਉਸ ਦੇ ਦੁੱਖ ਦੇ ਵਿੱਚ ਸ਼ਾਮਲ ਹੋ ਕੇ ਸਾਡਾ ਸਹਿਯੋਗ ਕਰਿਆ, ਤਾਂ ਇਨਸਾਫ ਦੀ ਵੀ ਸਾਡੀ ਮੰਗ ਕੀਤੀ ਆ ਕਿ ਤੁਹਾਨੂੰ ਇਨਸਾਫ ਮਿਲੇ।
ਹੂੰ। ਜੀ।
ਔਰ ਸਾਡਾ ਤਾਂ ਵੀਰੇ ਦੋ ਹੀ ਮੰਨ ਲਓ ਮਕਸਦ ਨੇ ਕਿ ਭਰਾ ਨੂੰ ਸਾਡੇ ਨੂੰ ਇਨਸਾਫ ਮਿਲੇ।
ਤੁਸੀਂ ਇਹ ਚਾਹੁੰਦੇ ਹੋ ਵੀ ਜਿਹੜੇ ਪੋਲੀਟੀਕਲ ਲੀਡਰਾਂ ਦਾ ਨਾਮ ਆ ਰਿਹਾ ਵੀ ਉਹਨਾਂ ਤੋਂ ਪੁੱਛਗਿੱਛ ਹੋਣੀ ਚਾਹੀਦੀ?
ਹੋਣੀ ਚਾਹੀਦੀ ਆ ਜੀ, ਉਹ ਕਿਹੜਾ ਰੱਬ ਨੇ।
ਹਾਂ
ਇਹਦਾ ਮਤਲਬ ਇਹ ਤਾਂ ਹੈ ਨਹੀਂ ਗਾ ਕਿ ਜੇ ਕੋਈ ਉਹ ਬਹੁਤ ਵੱਡੇ ਲੀਡਰ ਨੇ ਤਾਂ ਉਹ ਸਾਡੇ ਰੱਬ ਬਣ ਗਏ ਨੇ ਜੀ। ਅਸੀਂ ਵੀ ਉਹਨਾਂ ਨੂੰ ਕਰਵਾਇਆ ਜੀ, ਵੋਟਾਂ ਸਾਡੇ ਹੀ ਮਤਲਬ ਲੋਕਾਂ ਨੇ ਪਾਈਆਂ, ਅਤੇ ਜੇ ਅੱਜ ਅਸੀਂ ਉਹਨਾਂ ਨੂੰ ਸਵਾਲ ਹੀ ਨਹੀਂ ਕਰ ਸਕਦੇ ਤਾਂ ਫਿਰ ਇਹਦਾ ਮਤਲਬ ਤਾਂ ਮੰਨ ਲਓ ਜੀ ਫਿਰ ਉਹ ਗੁੰਡਾ ਰਾਜ ਹੋ ਗਿਆ ਨਾ ਜੀ।
ਹਾਂ। ਹੂੰ। ਹੂੰ। ਇੱਥੋਂ ਦੇ ਵਿਧਾਇਕ ਤੋਂ ਪੁੱਛਗਿੱਛ ਹੋਣੀ ਚਾਹੀਦੀ ਹੈ।
ਹਾਂਜੀ, ਹੋਣੀ ਚਾਹੀਦੀ ਹੈ, ਜ਼ਰੂਰ ਹੋਣੀ ਚਾਹੀਦੀ ਹੈ ਜੀ।
ਹੂੰ, ਪੁਲਿਸ ਭਰੋਸਾ ਦਵਾ ਰਹੀ ਹੈ ਵੀ ਕਰਾਂਗੇ?
ਹਾਂਜੀ, ਪੁਲਿਸ ਭਰੋਸਾ ਦਵਾ ਰਹੀ ਹੈ ਜੀ ਸਾਨੂੰ ਪੂਰੇ ਇਸ 'ਚ ਹੈ ਕਿ ਕੋਈ ਗੱਲ ਨਹੀਂ ਹੈ ਤੁਸੀਂ।
ਹੂੰ।
ਔਰ ਬਾਕੀ ਦੇਖੋ ਪ੍ਰਸ਼ਾਸਨ 'ਤੇ ਉਮੀਦ ਪੂਰੀ ਹੈ ਜੀ ਮੈਨੂੰ ਤਾਂ ਕਿ ਪ੍ਰਸ਼ਾਸਨ ਮੇਰੇ ਨਾਲ ਹਰ ਹੱਦ ਤੱਕ ਖੜੂਗਾ।
ਠੀਕ ਹੈ। ਹਾਂ।
ਉਹਦਾ ਇੱਕ ਰੀਜ਼ਨ ਆ ਜੀ, ਕਿਉਂਕਿ ਮੇਰੇ ਭਰਾ ਨੇ ਜੀ ਪਿੰਡ ਲਈ ਕੋਈ ਚੰਗਾ ਕੰਮ ਹੀ ਕੀਤਾ ਗਾ।
ਹੂੰ।
ਹੁਣ ਜੇ ਚੰਗੇ ਲਈ ਤੁਸੀਂ ਨਹੀਂ ਖੜੋਗੇ ਜਾਂ ਪ੍ਰਸ਼ਾਸਨ ਨਹੀਂ ਖੜੂਗਾ ਤਾਂ ਫਿਰ ਕੌਣ ਖੜੂਗਾ ਜੀ?
ਹਾਂ, ਇਹ ਵੀ ਅਸੀਂ ਇੱਕ ਇਹ ਕੇਸ ਦੇ ਵਿੱਚ ਦੇਖਿਆ ਇੱਕ ਪਹਿਲੀ ਵਾਰੀ ਵੀ ਬਹੁਤ ਸਾਰੇ ਜਿਹੜੇ ਪ੍ਰਸ਼ਾਸਨਿਕ ਲੋਕ ਆਪਦਾ ਬਿਨਾਂ ਨਾਮ ਦੱਸੇ ਤੋਂ ਉਹ ਕਹਿ ਰਹੇ ਆ ਵੀ ਸਾਡਾ ਵੀ ਮਿੱਤਰ ਸੀ, ਬਹੁਤ ਚੰਗਾ ਬੰਦਾ। ਮਤਲਬ ਇਹ ਅਸੀਂ ਇੱਕ ਡਿਫਰੈਂਟ ਗੱਲ ਦੇਖੀ ਹੈ ਵੀ ਜਿਹੜੇ ਉਹਨੂੰ ਪਰਸਨਲੀ ਵੀ ਜਾਣਦੇ ਸੀ।
ਹਾਂਜੀ, ਹੁਣ ਬ੍ਰਦਰ ਤਾਂ ਜੀ ਮੇਰਾ ਕੋਈ ਵੀ ਸਰਕਾਰ ਆਉਂਦੀ ਸੀਗੀ, ਜੇ ਉਹਦੀਆਂ ਕੋਈ ਕਮੀਆਂ ਪੇਸ਼ੀਆਂ ਹੁੰਦੀਆਂ ਸੀ, ਜਿਸ ਸਰਕਾਰ 'ਚ ਉਹ ਰਹਿੰਦਾ ਸੀ ਉਹਨਾਂ ਨੂੰ ਵੀ ਦੱਸਦਾ ਸੀਗਾ ਜੀ।
ਹਾਂ ਹਾਂ ਹਾਂ।
ਅਤੇ ਵੈਸੇ ਤਾਂ ਮੈਂ ਦੇਖਦਾ ਹੀ ਹਾਂ, ਵਿਚਰਦਾ ਹੀ ਹਾਂ, ਕਲਕੱਤੇ ਤੱਕ ਦੇਖਦਾ ਕਿ ਲੋਕ ਕੀ ਕਰਦੇ ਆ ਜੀ। ਜਿਹਦੀ ਸਰਕਾਰ ਆਉਂਦੀ ਉਹਦੀ ਚਾਪਲੂਸੀ ਕਰਦੇ ਆ।
ਜੀ।
ਉਹ ਕਿਉਂ ਕਰਦੇ ਆ?
ਹਾਂ ਹਾਂ।
ਕਿਉਂਕਿ ਸਾਨੂੰ ਸਾਡਾ ਘਰ ਅੱਗੇ ਲੈ ਕੇ ਜਾਣਾ, ਪਰ ਅਸੀਂ ਘਰ ਨਹੀਂ ਅੱਗੇ ਲੈ ਕੇ ਜਾਣਾ ਸੀ, ਅਸੀਂ ਆਪਦਾ ਪੰਜਾਬ ਅੱਗੇ ਲੈ ਕੇ ਜਾਣਾ ਸੀ।
ਹਾਂ। ਜੀ ਬਾਈ, ਜਿਵੇਂ ਤੁਸੀਂ ਦੱਸਦੇ ਸੀ ਵੀ ਤੁਹਾਡੇ ਨਾਲ ਸਭ ਤੋਂ ਨੇੜਤਾ ਰਹੀ ਹੈ, ਤੁਸੀਂ ਕੈਨੇਡਾ ਤੋਂ ਆਏ ਹੋ, ਭਰਾਵਾਂ ਨਾਲੋਂ ਵੱਧ ਕੇ ਆ।
ਹਾਂਜੀ ਹਾਂਜੀ
ਬਾਈ ਨੇ ਦੱਸਿਆ ਵੀ ਮੇਰੇ ਨਾਲੋਂ ਪਹਿਲਾਂ ਇਹ ਬਾਈ ਸੀ।
ਹਾਂਜੀ।
ਡਿਸਕਸ਼ਨਸ ਲਗਾਤਾਰ ਚੱਲਦੀਆਂ ਰਹਿੰਦੀਆਂ ਸੀ ਪਿੰਡ ਦੇ ਵਿਕਾਸ ਨੂੰ ਲੈ ਕੇ?
ਬਾਈ ਕੰਮ ਪੂਰੇ ਕਰਦਾ ਸੀ, ਪਰ ਆਹ ਕ+ਤਲ ਨੂੰ ਲੈ ਕੇ ਸਾਡੇ ਭਰਾ ਦਾ ਜਿਹੜਾ ਹੋਇਆ, ਉਹਨੇ ਮੇਰੇ ਨਾਲ ਇੱਕ ਵਾਰੀ ਵੀ ਇਹ ਗੱਲ ਨਹੀਂ ਸੀ ਕੀਤੀ ਵੀ ਇਹ ਬੰਦੇ ਨਾਲ ਮੇਰੀ ਕੋਈ ਜਾਂ 19 ਲਾਗ ਡਾਟ ਨਾ।
ਲਾਗ ਡਾਟ ਹੈ।
ਸਾਡੇ ਨਾਲ 24 ਘੰਟੇ ਬਾਈ ਇਕੱਠੇ ਰਹਿੰਦੇ ਸੀਗੇ, ਕੋਈ ਗੱਲ ਹੀ ਨਹੀਂ ਸੀ ਐਸੀ, ਹੈ ਨਾ। ਆਪਦਾ ਅਸਲਾ ਇਹਨੂੰ ਫੜਾ ਦਿੰਦਾ ਹੁੰਦਾ ਸੀ। ਪਿੱਛੇ ਜੇ ਉਹ ਕੋਠੇ ਤੋਂ ਡਿੱਗਿਆ, ਸੱਟ ਲੱਗ ਗਈ, ਹੈ ਨਾ, ਸਾਰਾ ਇਲਾਜ ਕਰਾਇਆ ਵੀ ਮੈਨੂੰ ਉਹ ਮੁੰਡੇ ਨੇ, ਹਰਜਿੰਦਰ ਨੇ ਕਿਹਾ ਕਿ ਤੇ ਵੀ ਮੈਨੂੰ ਇਹਨੇ ਮੇਰਾ ਵੀ ਐਂ ਕਰਕੇ ਮੇਰੀ ਹੈਲਪ ਕੀਤੀ।
ਹਾਂ।
ਮੈਂ ਸਗੋਂ ਹਰਜਿੰਦਰ ਨੂੰ ਕਿਹਾ, ਮੈਂ ਕਿਹਾ ਹਰਜਿੰਦਰ, ਇਹਨੇ ਕੋਈ ਆਪਣੇ 'ਤੇ ਸਾਨ ਨਹੀਂ ਕੀਤਾ ਹੈ ਨਾ, ਵੀ ਭਰਾ ਸੀ ਤੂੰ ਸਾਡਾ, ਜੇ ਹੈ ਨਾ ਦੋ ਪੈਸੇ ਵੀ ਲੱਗ ਗਏ ਕਿੱਡੀ ਗੱਲ ਆ ਹੈ ਨਾ।
ਹੂੰ। ਡਿੱਗ ਪਿਆ ਸੀ। ਹਾਂ।
ਪਰ ਯਾਰ ਆਹ ਤਾਂ ਪਤਾ ਹੀ ਨਹੀਂ ਸੀਗਾ ਵੀ ਇੱਕ ਸੱਪ ਪਾਲੀ ਬੈਠੇ ਹਾਂ ਅਸੀਂ ਹੈ ਨਾ, ਵੀ ਨਾਲ ਰਹਿ ਕੇ ਅਤੇ ਵੀ ਮਾਰ ਜੂਗਾ। ਆਹ ਤਾਂ ਕੋਈ ਸਾਡੇ ਦਿਮਾਗ 'ਚ ਚੇਤੇ ਵੀ ਨਹੀਂ ਸੀ ਇਹੋ ਜਿਹੀ ਗੱਲ ਵੀਰ।
ਇਹ ਤੁਹਾਨੂੰ ਲੱਗਦਾ ਇਹਨਾਂ ਨੂੰ ਮਤਲਬ ਨਸ਼ਾ ਕਰਾ ਕੇ ਬ੍ਰੇਨ ਵਾਸ਼ ਕੀਤਾ ਵੀ ਪਿੱਛੇ ਮਾਸਟਰਮਾਈਂਡ?
ਬਈ ਇਹ ਤਾਂ ਹੈ ਨਹੀਂ ਵੀ ਇਹਨੇ ਇਕੱਲੇ ਨੇ ਸੋਚ ਕੇ ਵੀ ਹਾਂ ਮੈਂ ਇਹ ਕੰਮ ਕਰਦਾ। ਇਹਦੇ ਹੁਣ ਬਈ ਪਿੱਛੇ ਬਹੁਤ ਬੰਦੇ ਨਿਕਲਣੇ ਆ, ਪਰ ਹਾਲੇ ਕੋਈ ਸਾਨੂੰ ਪਤਾ ਨਹੀਂ ਲੱਗ ਰਿਹਾ ਹੈ ਨਾ। ਵੀ ਅਸੀਂ ਚਾਹੁੰਦੇ ਹਾਂ ਕਿ ਜਿਹੜੇ ਜਿਹੜੇ ਬੰਦਿਆਂ ਦਾ ਹੱਥ ਆ ਉਹ ਸਾਨੂੰ ਸਾਡੇ ਸਾਹਮਣੇ ਆਉਣ, ਸਾਨੂੰ ਪਤਾ ਲੱਗੇ ਵੀ ਹਾਂ ਇਹ ਚੱਕਰ ਹੋਇਆ ਨਾ।
ਹੂੰ ਜੀ।
ਹਾਂਜੀ।
ਖਾਸ ਕਰਕੇ ਉਹਨਾਂ ਦੇ ਤਾਇਆ ਜੀ ਦੇ ਬੇਟੇ ਆ ਬਈ, ਪਿੰਡ ਦੇ ਵਿੱਚ ਲਗਾਤਾਰ ਮੇਰੇ ਵੀ ਚਲੋ ਨਿੱਜੀ ਰਿਸ਼ਤੇਦਾਰ ਹੈਗੇ ਆ, ਇਹ ਆਵਾਜ਼ ਬਹੁਤ ਉੱਠ ਰਹੀ ਆ ਵੀ ਅਸੀਂ ਇਹ ਜਿਹਾ ਹੀਰਾ ਲੱਭਾਂਗੇ ਕਿੱਥੋਂ, ਜਾਂ ਪਿੰਡ ਨੂੰ ਤਾਂ ਮਤਲਬ ਪਿੰਡ ਬਹੁਤ ਜ਼ਿਆਦਾ ਸੋਗ 'ਚ ਆ।
ਸਾਰੇ ਵੀਰੇ, ਸਾਰੇ ਜਿੰਨੇ ਧਰਨੇ 'ਚ ਬੈਠੇ ਆ, ਹਰੇਕ ਬੰਦੇ ਤੋਂ ਪੁੱਛ ਸਕਦੇ ਹੋ, ਹਰੇਕ ਬੰਦੇ ਇਹੀ ਗੱਲ ਕਹਿ ਰਿਹਾ ਗਾ ਵੀ ਇਹ ਜਿਹਾ ਸਰਪੰਚ ਨਾ ਪੂਰੇ ਪੰਜਾਬ 'ਚ ਆ। ਬਹੁਤ ਅਫਸਰ ਵੀ ਕਹਿ ਰਹੇ ਆ ਇਹ।
ਹੂੰ
ਉੱਥੇ ਅਫਸਰਾਂ ਨੇ ਵੀ ਇਹ ਗੱਲ ਸਾਡੇ ਕੋਲੇ ਬਹੁਤ ਕਹੀ ਆ ਵੀ ਇੰਨਾ ਚੰਗਾ ਬੰਦਾ ਸੀਗਾ। ਅਫਸਰਾਂ ਨੇ ਆਪਦੇ ਅਫਸਰਾਂ ਕੋਲੇ ਵੀ ਗੱਲ ਕੀਤੀ ਆ ਵੀ ਜਿਹੜਾ ਪੰਚਾਇਤ ਘਰ ਬਣਾਇਆ ਉਹਨੇ ਵੀ ਇੰਨਾ ਚੰਗਾ ਬਣਾਇਆ ਜੀ।
ਜੀ।
ਉਹਨਾਂ ਨੇ ਗਾਹਾਂ ਅੱਗੇ ਅਫਸਰਾਂ ਨੂੰ ਦੱਸਿਆ ਗਾ ਇਹ ਗੱਲ ਵੀ ਇੰਨਾ ਚੰਗਾ ਬਣਾਇਆ ਗਾ ਵੀ ਇਹਦੇ ਨਾਲ ਦਾ ਪੰਚਾਇਤ ਘਰ ਸਰ ਕਿਸੇ ਵੀ ਜਗ੍ਹਾ 'ਤੇ ਨਹੀਂ ਗਾ, ਪੂਰੇ ਪੰਜਾਬ ਦੇ ਵਿੱਚ ਨਹੀਂ ਗਾ।
ਹੂੰ ਜੀ।
ਇੰਨੇ ਸੋਹਣੇ ਪਿੰਡ ਦੇ ਕੰਮ ਕਰ ਰਿਹਾ ਸੀਗਾ। ਅੱਜ ਤੁਸੀਂ ਧਰਨੇ 'ਚ ਦੇਖ ਸਕਦੇ ਹੋ ਵੀ ਕਿੰਨਾ ਇਕੱਠ ਆ, ਇੰਨੀ ਦੂਰੋਂ ਦੂਰੋਂ ਲੋਕ ਆ ਰਹੇ ਨੇ। ਕੋਈ ਵੀ ਕਿਸੇ ਵੀ ਤਰ੍ਹਾਂ ਦਾ ਕੋਈ ਪਾਰਟੀ ਦਾ ਸੀਗਾ, ਸਾਰੇ ਲੀਡਰ ਆ ਰਹੇ ਨੇ, ਸਾਰੇ ਇੰਨੀ ਜ਼ਿਆਦਾ ਉਹ ਕਰ ਰਹੇ ਨੇ ਵੀ ਇਹ ਬਹੁਤ ਵੱਡਾ ਗਲਤ ਕੰਮ ਕੀਤਾ, ਨਾਲ ਰਹਿੰਦੇ ਹੋਏ ਬੰਦੇ ਨੇ ਗਦਾਰੀ ਕਰਤੀ।
ਜੀ।
ਕੋਈ ਦੂਰ ਬੰਦਾ ਮਾਰ ਕਰ ਦਿੰਦਾ, ਕੋਈ ਹੋ ਜਾਂਦਾ, ਕੋਈ ਲੁਧਿਆਣੇ ਵਾ ਇੱਧਰ ਹੋ ਜਾਂਦਾ, ਸਾਨੂੰ ਦੁੱਖ ਨਹੀਂ ਸੀਗਾ ਇਹਦਾ। ਅਸੀਂ ਆਪਦੇ ਘਰੇ ਆਪ ਹੀ ਸੱਪ ਪਾਲੀ ਬੈਠੇ ਸੀਗੇ। 10 ਦਿਨ ਪਹਿਲਾਂ ਵੀ ਸਾਡੇ ਕੋਲੇ ਰਹਿੰਦਾ ਰਿਹਾ ਗਾ ਵੀ ਕੋਈ ਇਹੋ ਜਿਹੀ ਗੱਲ ਹੀ ਨਹੀਂ ਸੀਗੀ, ਨਾ ਉਹਨੇ ਕੋਈ ਇਹੋ ਜਿਹੀ ਗੱਲ ਦੱਸੀ ਆ, ਨਾ ਸਾਡੇ ਭਰਾ ਨੇ ਦੱਸੀ ਆ। ਜੇ ਸਾਨੂੰ ਇਹੋ ਜਿਹੀ ਗੱਲ ਦਾ ਪਤਾ ਹੁੰਦਾ ਤਾਂ ਉਹ ਬੰਦਾ ਕਿਵੇਂ ਮਾਰ ਜਾਂਦਾ? ਸਾਡੇ ਹਾਣ ਬੰਦਾ ਸੀਗਾ ਜਿਹੜਾ ਜਮਾਂ ਨਸ਼ੇੜੀ ਬੰਦਾ ਸੀਗਾ, ਇੰਨੇ ਉਹਦੇ 'ਤੇ ਪਰਚੇ ਆ, ਇੰਨਾ ਉਹ ਨਸ਼ਾ ਕਰਦਾ ਸੀ, 5-500 ਰੁਪਏ ਪਿੱਛੇ ਇੱਥੇ ਮੰਗਦਾ ਫਿਰਦਾ ਸੀਗਾ।
ਜੀ।
ਇਹ ਕਿਸੇ ਬੰਦੇ ਨੇ ਉਹਨੂੰ ਨਸ਼ਾ ਕਰਵਾਇਆ ਗਾ ਜਾਂ ਕਹਿ ਕੇ ਕਿਵੇਂ ਵੀ ਕਹਿ ਕੇ ਵੀ ਜਾ ਉੱਥੇ ਬੈਠਾ ਗਾ, ਉਸੇ ਬੰਦਿਆਂ ਨੇ ਮਰਡਰ ਕਰਵਾਤਾ ਗਾ ਇਹ।
ਜੀ ਜੀ। ਸੋ ਪਰਿਵਾਰ ਨੇ ਬਾਰ-ਬਾਰ ਇਹ ਸਰਕਾਰ ਨੂੰ, ਪ੍ਰਸ਼ਾਸਨ ਨੂੰ, ਖਾਸ ਕਰਕੇ ਬਰਨਾਲਾ ਪ੍ਰਸ਼ਾਸਨ ਨੂੰ ਇਹ ਅਪੀਲ ਕੀਤੀ ਆ ਵੀ ਇਸ ਕਤਲ ਨੂੰ ਜਿਸ ਬੰਦੇ ਨੇ ਅੰਜਾਮ ਦਿੱਤਾ ਗਾ ਉਹ ਤਾਂ ਸਿਰਫ ਇੱਕ ਪਿਆਦਾ ਸੀਗਾ ਜਿਸ ਨੂੰ ਨਸ਼ਾ ਕਰਵਾ ਕੇ ਇਹ ਗੋਲੀ ਚਲਵਾਈ ਗਈ ਆ। ਇਸ ਪਿੱਛੇ ਬਹੁਤ ਵੱਡੇ ਲੋਕ ਹੋ ਸਕਦੇ ਆ। ਸੁਖਵਿੰਦਰ ਸਿੰਘ ਕਲਕੱਤਾ ਦੇ ਭਰਾ ਨੇ ਇਹ ਮੰਗ ਕੀਤੀ ਆ ਵੀ ਇੱਥੋਂ ਦੇ ਵਿਧਾਇਕ ਜਾਂ ਕਿੰਨੇ ਵੀ ਪੋਲੀਟੀਕਲ ਲੋਕ ਆ ਜਿਹੜੇ ਵੱਡੇ ਰਸੂਖਦਾਰ ਨੇ, ਉਹਨਾਂ ਦੀ ਪੁੱਛਗਿੱਛ ਇਸ ਮਾਮਲੇ ਦੇ ਵਿੱਚ ਹੋਣੀ ਚਾਹੀਦੀ ਆ। ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਹੋਣਾ ਚਾਹੀਦਾ। ਤੇ ਖਾਸ ਗੱਲ ਇੱਕ ਵਾਰ ਅਸੀਂ ਫਿਰ ਦੱਸਾਂਗੇ, ਸਾਡੇ ਉਹ ਗੱਲ ਯਾਦ ਆਉਂਦੀ ਆ ਜਦੋਂ ਸੁਖਵਿੰਦਰ ਸਿੰਘ ਦੀ ਅਸੀਂ ਬਹੁਤ ਸਾਰੇ 30 ਤੋਂ 32 ਸਰਪੰਚ ਸੀ ਜਦੋਂ ਅਸੀਂ ਇੰਟਰਵਿਊ ਕੀਤੀ ਸੀ ਤੇ ਉਹਨੇ ਸਾਨੂੰ ਇੱਕ ਗੱਲ ਕਹੀ ਸੀ। ਅੱਜ ਅਸੀਂ ਉਹ ਗੱਲ ਆ ਕੇ ਸੱਚੀ ਦੇਖ ਲਈ। ਉਹ ਕਹਿੰਦਾ ਵੀ ਮੇਰੇ ਘਰ ਵਾਲੀ ਗਲੀ ਚਾਹੇ ਰਹਿ ਜੇ, ਪਰ ਮੈਂ ਸਾਰੇ ਪਿੰਡ ਦੇ ਵਿੱਚ ਇੰਟਰਲੋਕ ਲਵਾਉਂਗਾ, ਸਾਰਾ ਪਿੰਡ ਦਾ ਪੰਚਾਇਤ ਘਰ ਪੂਰਾ ਵਧੀਆ ਬਣਾ ਕੇ ਇੱਕ ਨੰਬਰ ਵਿਕਾਸ ਕਰਾਊਂਗਾ। ਤੇ ਉਹ ਸੱਚੀ ਗੱਲ ਆ, ਘਰ ਵਾਲੀ ਗਲੀ ਕੱਚੀ ਆ ਤੇ ਸਾਰੇ ਪਿੰਡ ਦੇ ਵਿੱਚ ਵਿਕਾਸ ਹੋਇਆ ਨਜ਼ਰ ਆਉਂਦਾ ਗਾ। ਤੇ ਹਾਂਜੀ ਹਾਂਜੀ ਹਾਂਜੀ।
ਇੱਕ ਮੈਂ ਹੋਰ ਗੱਲ ਕਹਿਣਾ ਚਾਹੁੰਦਾ ਜੀ ਕਿ ਪੂਰੇ ਪੰਜਾਬ ਨੂੰ ਮੈਂ ਇਹ ਸੁਨੇਹਾ ਦਿੰਦਾ ਜੀ ਕਿ ਜੇ ਕਦੇ ਕਿਸੇ ਨਾਲ ਮਨ ਮੁਟਾਵ ਹੋ ਜਾਵੇ ਨਾ ਜੀ, ਤਾਂ ਉਹਨੂੰ ਮਰਦਾਂ ਵਾਂਗੂ ਟੱਕਰੀਦਾ ਹੁੰਦਾ ਜੀ।
ਜੀ ਜੀ ਜੀ, ਸਹੀ।
ਅਤੇ ਇਹੋ ਜਿਹੇ ਕਲੰਕ ਨਾ ਲਾਓ ਕਿ ਲੋਕ ਇੱਕ ਦੂਜੇ ਤੋਂ ਨਾ ਇਤਰਾਜ਼ ਕਰਨ ਲੱਗ ਜਾਣ ਕਿ ਯਾਰ ਇਹ ਭਰਾ ਉਹ, ਕਿਉਂਕਿ ਭਰਾ ਜਾਨ ਹੁੰਦੇ ਨੇ ਜੀ, ਸ਼ੱਕ ਦੀ ਨਿਗਾਹ 'ਚ ਉਹਨਾਂ ਨੂੰ ਦੇਖਣਾ ਹਰ ਬੰਦੇ ਲਈ ਇੱਕ ਮਾੜਾ ਹੁੰਦਾ ਵਾ ਜੀ।
ਹੂੰ। ਹਾਂ, ਬਿਲਕੁਲ ਸਹੀ ਸਹੀ।
ਪਰ ਇਹੋ ਜਿਹੇ ਜਿਹੜੇ ਡੋਗਰ ਹੁੰਦੇ ਆ ਨਾ ਜੀ, ਇਹ ਮੰਨ ਲਓ ਆਪਾਂ ਨੂੰ ਦੂਰ ਕਰ ਦਿੰਦੇ ਆ ਰਿਸ਼ਤੇਦਾਰਾਂ 'ਚੋਂ। ਲੋਕਾਂ ਦੇ ਬਹੁਤ ਮਨਾਂ 'ਚ ਆਉਂਦੀਆਂ ਕਿ ਯਾਰ ਆਪਾਂ ਕਿਹਤੇ ਭਰੋਸਾ ਕਰਨਾ ਗਾ।
ਜੀ
ਠੀਕ ਹੈ ਨਾ ਜੀ। ਮੈਂ ਤਾਂ ਲੋਕਾਂ ਨੂੰ ਇਹੀ ਅਪੀਲ ਕਰੂੰਗਾ ਕਿ ਆਪਾਂ ਇੱਕ ਇਹੋ ਜਿਹੇ ਪਿਆਰ ਨਾਲ ਰਹੀਏ ਕਿ ਜਿੱਥੇ ਬੈਠ ਜਾਈਏ, ਹਾਂ ਮਨ ਮੁਟਾਵ ਹੋ ਸਕਦਾ ਤਾਂ ਉਹਨੂੰ ਆਪਾਂ ਸਾਹਮਣੇ ਹੋ ਕੇ ਮਰਦਾਂ ਵਾਂਗੂ ਟੱਕਰੀਏ, ਪਿੱਠ ਪਿੱਛੇ ਧੋਖੇ ਨਾਲ ਇਹੋ ਜਿਹੇ ਕੰਮ ਨਾ ਕਰੀਏ। ਮੇਰੀ ਤਾਂ ਪੰਜਾਬ ਦੇ ਲੋਕਾਂ ਨੂੰ ਇਹੀ ਅਪੀਲ ਆ ਕਿ ਪਿਆਰ ਨਾਲ ਰਹੀਏ ਆਪਾਂ, ਆਪਦਾ ਇੱਕ ਪੰਜਾਬ ਨੂੰ ਵਧੀਆ ਸਿਰਜਣ ਕਰੀਏ।
ਜੀ ਜੀ।
ਲੋਕ ਤਾਂ ਜੀ ਹੁਣ ਉੱਥੇ ਇਹ ਵੀ ਗੱਲ ਕਹਿ ਰਿਹਾ ਕਿ ਹੁਣ ਇੱਦੂ ਅਗਲਾ ਨੰਬਰ ਕਿਹਦਾ ਗਾ, ਅਤੇ ਇਹ ਸੋਚ ਸਕਦੇ ਹੋ ਕਿ ਉੱਥੇ ਬੈਠ ਕੇ ਸਾਡੇ ਦਿਲ 'ਤੇ ਕੀ ਮੰਨ ਲਓ ਇਹ ਵਿਚਾਰ ਜਾਂਦਾ ਹੋਊਗਾ ਕਿ ਯਾਰ ਮੇਰਾ ਉਹ ਭਰਾ ਬੋਲ ਰਿਹਾ ਗਾ, ਮੇਰਾ ਉਹ ਭਰਾ ਫਾਈਟ ਕਰ ਰਿਹਾ, ਤਾਂ ਇਹਦਾ ਮਤਲਬ ਕਹਿ ਨਹੀਂ ਸਕਦੇ ਨਾ ਜੀ ਕਿ ਵੀਰੇ ਉਹਦਾ ਨੰਬਰ ਆ, ਕੀ ਪਤਾ ਕੱਲ੍ਹ ਨੂੰ ਕਿਹਦਾ ਨੰਬਰ ਲੱਗ ਜਾਣਾ ਨਾ ਜੀ।
ਹਾਂ। ਹੂੰ। ਹਾਂ, ਬਿਲਕੁਲ ਬਿਲਕੁਲ।
ਪਰ
ਬਾਈ ਜੀ ਬਾਹਰ ਵਾਲਾ ਕੋਈ ਨਹੀਂ ਆ, ਇਹ ਹੱਥ ਸਾਡੇ ਪਿੰਡ ਦੇ ਲੋਕਾਂ ਦਾ ਨਿਕਲਣਾ ਵਿੱਚੋਂ। ਵੀ ਸਾਨੂੰ ਇਹੀ ਪ੍ਰਸ਼ਾਸਨ ਨੂੰ ਬੇਨਤੀ ਆ ਹੱਥ ਜੋੜ ਕੇ ਵੀ ਸਾਡੇ ਪਿੰਡ ਦੇ ਲੋਕਾਂ ਦਾ ਹੀ ਹੱਥ ਆ, ਪਰ ਸਾਨੂੰ ਹਲੇ ਪਤਾ ਨਹੀਂ ਵੀ ਉਹ ਸਾਹਮਣੇ ਆਉਣ।
ਹਾਂ ਜੀ ਜੀ
ਹਾਂਜੀ।
ਬਾਈ ਇੱਕ ਇਹਦੇ 'ਚ ਗੱਲ ਹੋਰ ਆ ਰਤਨ ਜੀ, ਮਤਲਬ ਦੇਖੋ ਪਰਿਵਾਰ ਜਿੱਦੇ ਦਾ ਇਹ ਮਰਡਰ ਹੋਇਆ ਕਿਸੇ 'ਤੇ ਕੋਈ ਤੁਹਮਤਬਾਜ਼ੀ ਨਹੀਂ ਕਰਦਾ, ਪਰ ਜਿਹੜੇ ਲੋਕਾਂ ਦਾ ਨਾਂ ਆ ਰਿਹਾ ਇਸ ਵਿੱਚ, ਉਹਨਾਂ ਦੀ ਮਤਲਬ ਨੁਮਾਇੰਦੇ ਹੋਣ ਦੇ ਨਾਤੇ ਉਹਨਾਂ ਦੀ ਮੋਰਲ ਡਿਊਟੀ ਬਣਦੀ ਸੀ ਵੀ ਠੀਕ ਹੈ ਅਸੀਂ ਇਸ ਇਨਵੈਸਟੀਗੇਸ਼ਨ ਦਾ ਪਾਰਟ ਬਣਨ ਲਈ ਤਿਆਰ ਹਾਂ, ਵੀ ਜੇ ਸਾਡਾ ਨਾਮ ਆਊ ਜਾਂ ਸਾਡੀ ਕੋਈ ਇਸ ਕੜੀ ਜੁੜੂਗੀ ਅਸੀਂ ਉਸ ਲਈ ਸਜ਼ਾ ਭੁਗਤਣ ਲਈ ਵੀ ਤਿਆਰ ਹੋਵਾਂਗੇ।
ਜੀ। ਹੂੰ। ਹਾਂ।
ਪਰ ਉਹ ਲੋਕ ਇਸ ਸਮੇਂ ਇਸ ਗੱਲ ਤੋਂ ਜਮਾਂ ਕਿਨਾਰਾ ਕਰੀ ਬੈਠੇ ਨੇ ਅਤੇ ਸਮਾਂ ਮਤਲਬ ਸੋਸ਼ਲ ਮੀਡੀਆ 'ਤੇ ਦੂਸ਼ਣਬਾਜ਼ੀ ਰਾਜਸੀ ਚੱਲ ਰਹੀ ਆ।
ਹੂੰ। ਜੀ
ਇਹ ਚੀਜ਼ਾਂ ਤੋਂ ਅਸੀਂ ਵੀ ਪਾਸਾ ਵੱਟਣਾ ਚਾਹੁੰਦੇ ਹਾਂ ਅਤੇ ਉਹ ਵੀ ਪਾਸਾ ਵੱਟਣ।
ਜੀ ਜੀ। ਹਾਂ, ਇਹ ਬਿਲਕੁਲ ਬਾਈ ਨੇ ਸਹੀ ਗੱਲ ਕਹੀ ਆ। ਚਾਹੇ ਇੱਥੋਂ ਦੇ ਵਿਧਾਇਕ ਆ ਚਾਹੇ ਜਾਂ ਕਿਸੇ ਦਾ ਵੀ ਲੋਕ ਨਾਮ ਲੈ ਰਹੇ ਆ ਸਟੇਜ ਤੋਂ, ਚਾਹੇ ਉਹ ਵਿੱਚ ਇਨਵੋਲਵ ਆ ਚਾਹੇ ਨਹੀਂ, ਬਟ ਇੱਕ ਵਿਧਾਇਕ ਦੀ ਇਹ ਮੋਰਲ ਡਿਊਟੀ ਜ਼ਰੂਰ ਬਣਦੀ ਸੀ ਵੀ ਇੱਕ ਵਾਰ ਚਾਹੇ ਇੱਥੇ ਨਾ ਆਉਂਦੇ ਪਰ ਆਪਣੇ ਉਹਨਾਂ ਦੇ ਹਲਕੇ ਦਾ ਇੱਕ ਨੌਜਵਾਨ ਗਿਆ, ਤੇ ਨੌਜਵਾਨ ਵੀ ਐਸਾ ਜਿਹੜੇ ਨੇ ਕੰਮ ਕਰਕੇ ਦਿਖਾਇਆ ਗਾ ਪ੍ਰੈਕਟੀਕਲੀ, ਗੱਲਾਂ ਗੱਲਾਂ ਨਹੀਂ ਮਾਰੀਆਂ। ਉਹਨਾਂ ਦੇ ਲਈ ਦੁੱਖ ਅਫਸੋਸ ਦਾ ਪ੍ਰਗਟਾਵਾ ਕਰਦੇ ਤੇ ਨਾਲ ਇਹ ਵੀ ਕਹਿੰਦੇ ਵੀ ਅਸੀਂ ਜੋ ਵੀ ਜਾਂਚ ਆ ਉਹਦੇ ਵਿੱਚ ਸ਼ਾਮਲ ਹੁੰਦੇ ਆ। ਸੋ ਲਗਾਤਾਰ ਅਸੀਂ ਵੀ ਪਰਿਵਾਰ ਨੂੰ ਭਰੋਸਾ ਦਿਵਾਉਂਦੇ ਵੀ ਸਾਰਾ ਪੰਜਾਬ ਸਾਰਾ ਮੀਡੀਆ ਇਹਨਾਂ ਦੇ ਨਾਲ ਖੜ੍ਹਾ ਗਾ। ਜਿੱਥੇ ਵੀ ਇਹਨਾਂ ਨੂੰ ਮਦਦ ਦੀ ਲੋੜ ਹੋਊਗੀ, ਅਸੀਂ ਇਹਨਾਂ ਦੇ ਨਾਲ ਜ਼ਰੂਰ ਆ। ਇਹਨਾਂ ਦੀ ਆਵਾਜ਼ ਬਣ ਕੇ ਅਸੀਂ ਵੀ ਲੋਕਾਂ ਨੂੰ ਦੱਸਾਂਗੇ ਵੀ ਇਸ ਕੇਸ ਦੇ ਪਿੱਛੇ ਸੱਚਾਈ ਕੀ ਆ ਜਾਂ ਕੀ ਗੱਲਬਾਤ ਆ। ਲਗਾਤਾਰ ਸੁਖਵਿੰਦਰ ਸਿੰਘ ਕਲਕੱਤਾ ਮਰਡਰ ਕੇਸ ਦੇ ਨਾਲ ਅਸੀਂ ਹਰ ਇੱਕ ਰਿਪੋਰਟ ਜਿਹੜੀ ਸਾਨੂੰ ਪਤਾ ਲੱਗਦੀ ਆ ਤੱਥਾਂ ਦੇ ਆਧਾਰ ਤੇ, ਉਹ ਤੁਹਾਡੇ ਸਨਮੁਖ ਲੈ ਕੇ ਆਵਾਂਗੇ ਤੇ ਅਸੀਂ ਉਮੀਦ ਕਰਦੇ ਹਾਂ ਵੀ ਪੰਜਾਬ ਸਰਕਾਰ ਵੀ ਇਸ ਦੇ ਵਿੱਚ ਮਦਦ ਕਰੂਗੀ ਤੇ ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਹੋਊਗਾ। ਧੰਨਵਾਦ ਜੀ।